ਪੁਲਾਂਘ ਤੇ ਤੁਹਾਡਾ ਸਵਾਗਤ ਹੈ। ਬੰਗੇ ਤੋਂ ਐਮਐਲਏ ਤੇ ਵੇਅਰ ਹਾਊਸਿੰਗ ਕਾਰਪੋਰੇਸ਼ਨ ਦੇ ਚੇਅਰਮੈਨ ਡਾਕਟਰ ਸੁਖਵਿੰਦਰ ਸਿੰਘ ਸੁੱਖੀ ਨੇ ਦੇ ਅਸਤੀਫੇ ਨੇ ਵੱਡੀ ਹਲਚਲ ਪੈਦਾ ਕਰਤੀ ਹੈ ਸੱਤਾਧਾਰੀ ਪਾਰਟੀ ਦੇ ਅੰਦਰ। ਔਰ ਇਸੇ ਢੰਗ ਦੇ ਨਾਲ ਇਹਦੀ ਬੈਕਗ੍ਰਾਉਂਡ ਕੀ ਹੈ, ਕਿਉਂ ਡਾਕਟਰ ਸੁੱਖੀ ਨੂੰ ਅਸਤੀਫੇ ਤੱਕ ਜਾਣਾ ਪਿਆ, ਕਿਵੇਂ ਮਾਮਲਾ ਤਿੰਨ ਸੌ ਅਠਾਈ ਸਰੂਪਾਂ ਦਾ ਅੱਗੇ ਵਧ ਰਿਹਾ ਸਰਕਾਰੀ ਤਰਫ ਤੋਂ ਵੀ ਤੇ ਦੂਜੀਆਂ ਪੋਲੀਟੀਕਲ ਪਾਰਟੀਆਂ ਹੁਣ ਉਹ ਰਸੋਖਾਨਾ ਜਾ ਕੇ ਉਹਨਾਂ ਗੁਰਦੁਆਰਾ ਸਾਹਿਬਾਨ ਦੇ ਵਿੱਚ ਜਾ ਕੇ ਲਗਾਤਾਰ ਹਰ ਪਾਰਟੀ ਆਪੋ ਆਪਣੀ ਸਿਆਸਤ ਕਿਵੇਂ ਖੇਡ ਰਹੀ ਹੈ ਔਰ ਇਹ ਮੁੱਦਾ ਹੁਣ ਧਾਰਮਿਕ ਤੋਂ ਜ਼ਿਆਦਾ, ਸਰੂਪਾਂ ਤੋਂ ਜ਼ਿਆਦਾ ਸਿਆਸਤ ਦੀ ਭੇਟ ਕਿਵੇਂ ਚੜ ਰਿਹਾ ਹੈ, ਇਹ ਗੱਲ ਕਰਨ ਦੀ ਲੋੜ ਹੈ ਤੇ ਇੱਥੇ ਆਪਾਂ ਗੱਲ ਕਰਦੇ ਹਾਂ। ਦੂਸਰੀ ਗੱਲ, ਇਸੇ ਢੰਗ ਦੇ ਨਾਲ ਜਿਹੜਾ ਲਗਾਤਾਰ ਅਕਾਲੀ ਦਲਾਂ ਦੇ ਖਿੰਡਾਅ ਤੇ ਸਹਿਮਤੀ ਦੇ ਮੁੱਦੇ ਲਗਾਤਾਰ ਚਰਚਾ ਦੇ ਵਿੱਚ ਰਹਿੰਦੇ ਨੇ। ਹੁਣ ਗਿਆਨੀ ਹਰਪ੍ਰੀਤ ਸਿੰਘ ਦੀ ਇੱਕ ਇੰਟਰਵਿਊ SHIROMANI AKALI DAL ਪੁਨਰ ਸੁਰਜੀਤ ਦੇ ਜਿਹੜੇ ਪ੍ਰਧਾਨ ਨੇ, ਉਹਨੇ ਵੀ ਇਸ ਪਾਰਟੀ ਦੇ ਅੰਦਰ ਵੱਡੇ ਪੱਧਰ ਦੇ ਉੱਤੇ ਇੱਕ ਨਿਰਾਸ਼ਤਾ ਦਾ ਪ੍ਰਗਟਾਵਾ ਕੀਤਾ ਜਾ ਰਿਹਾ ਔਰ ਸਾਰੇ ਲੀਡਰਸ਼ਿਪ ਨੂੰ ਇਹ ਲੱਗ ਰਿਹਾ ਕਿ ਪ੍ਰਧਾਨ ਜੀ ਨੇ ਜਿਸ ਲੈਵਲ ਦੀਆਂ ਗੱਲਾਂ ਉਹਦੇ 'ਚ ਕੀਤੀਆਂ ਨੇ, ਉਹਦੇ ਨਾਲ ਉਹ ਠੱਗੇ ਤੇ ਡਿਮੋਰਲਾਈਜ਼ ਮਹਿਸੂਸ ਕਰ ਰਹੇ ਨੇ ਸਾਰੀ ਦੀ ਸਾਰੀ ਪਾਰਟੀ, ਤੇ ਉਹ ਪਾਰਟੀ ਦਾ ਸਟਰਕਚਰ ਤੇ ਬਾਕੀ ਦੀਆਂ ਚੀਜ਼ਾਂ ਅੰਦਰ ਖਾਤੇ ਸਾਰਾ ਕੁਝ ਕੀ ਚੱਲ ਰਿਹਾ ਇਹਦੇ ਤੇ ਵੀ ਗੱਲ ਕਰਦੇ ਹਾਂ। ਗੱਲ ਇਹਦੇ ਨਾਲ ਜੁੜੀ ਪਰਮਜੀਤ ਸਿੰਘ ਸਰਨਾ ਉਹਨਾਂ ਦੀ ਵੀ ਹੈ, ਉਹ ਵੀ ਪੰਥਕ ਯੂਨਿਟੀ ਦੀ ਇੱਕ ਅਪੀਲ ਕਰ ਰਹੇ ਨੇ। ਵਾਰਿਸ ਪੰਜਾਬ ਦੇ ਜਥੇਬੰਦੀ ਜਿਹੜੀ ਹੈ ਉਹ ਸ਼ਾਇਦ ਸੈਂਟਰ ਸਟੇਜ 'ਚ ਆਉਂਦੀ ਦਿਖ ਰਹੀ ਹੈ, AKALI DAL ਪੁਨਰ ਸੁਰਜੀਤ ਵੀ ਔਰ ਇਸੇ ਢੰਗ ਦੇ ਨਾਲ SUKHBIR SINGH BADAL ਵਾਲੇ AKALI DAL ਨੂੰ ਵੀ ਇਕੱਠੇ ਹੋਣ ਦੀ ਕਿਸੇ ਸਮਝੌਤੇ ਤੇ ਪਹੁੰਚਣ ਦੀ ਸਰਨਾ ਸਾਹਿਬ ਜਿਹੜੀ ਅਪੀਲ ਕਰ ਰਹੇ ਨੇ, ਪਰਮਜੀਤ ਸਿੰਘ ਸਰਨਾ ਜਿਹੜੇ ਸੁਖਬੀਰ ਬਾਦਲ ਦੇ ਕਾਫੀ ਨੇੜੇ ਕਾਫੀ ਸਮੇਂ ਤੋਂ, ਪਿਛਲੇ ਸਮੇਂ ਤੋਂ ਮੰਨੇ ਜਾਂਦੇ ਨੇ, ਹਾਲਾਂਕਿ ਹਿਸਟੋਰੀਕਲੀ ਭਾਵੇਂ ਉਹ ਟੌਹੜਾ ਗਰੁੱਪ ਦੇ ਵਿੱਚ ਰਹੇ ਨੇ ਹਮੇਸ਼ਾ ਹੀ, ਪਰ ਇਹ ਕੀ ਹੈ, ਕੀ ਇਹ ਕੈਜੂਅਲ ਗੱਲ ਹੈ ਜਾਂ ਇਹਦਾ ਕੋਈ ਆਧਾਰ ਕਿਸੇ ਨਾ ਕਿਸੇ ਰੂਪ ਦੇ ਵਿੱਚ ਪਿਆ ਹੋਇਆ? ਗੱਲ ਇਹਦੇ ਤੇ ਵੀ ਕਰਦੇ ਹਾਂ। ਮੁੱਖ ਮੰਤਰੀ ਅੱਜ ਮਜੀਠੇ ਦੇ ਵਿੱਚ ਸੀਗੇ ਤੇ ਮਜੀਠੇ ਦੇ ਵਿੱਚ ਉਹ ਜਿਵੇਂ ਆਪਣਾ ਭਾਸ਼ਣ ਉਹਨਾਂ ਦੀ ਤਰਜ਼ ਦਾ ਜਿਸ ਢੰਗ ਦਾ ਹੁੰਦਾ ਉਹਨਾਂ ਨੇ ਉਹੀ ਦਿੱਤਾ, ਪਰ ਕਿਸਾਨ ਜਿਹੜੇ ਵਿਰੋਧ ਕਰਦੇ ਸੀ ਲਗਾਤਾਰ, ਬਹੁਤ ਸਾਰੇ ਕਿਸਾਨਾਂ ਦੀਆਂ ਗ੍ਰਿਫਤਾਰੀਆਂ ਹੋਈਆਂ ਸੀ, ਗ੍ਰਿਫਤਾਰੀਆਂ ਦੇ ਬਾਵਜੂਦ ਕਿਸਾਨਾਂ ਨੇ ਧਰਨਾ ਦਿੱਤਾ, ਧਰਨੇ 'ਚ ਪੁਲਿਸ ਅਫਸਰ ਵੀ ਪਹੁੰਚੇ ਔਰ ਬਾਅਦ ਦੇ ਵਿੱਚ ਅਜੇ ਲੇਟ ਤੱਕ ਵੀ ਕਸ਼ਮਕਸ਼ ਚੱਲ ਰਹੀ ਸੀ ਔਰ ਉਹ ਅੱਗੇ ਕੀ ਹੋਇਆ ਇਹਦੇ ਤੇ ਵੀ ਆਪਾਂ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲੀ ਗੱਲ, ਤਿੰਨ ਸੌ ਅਠਾਈ ਸਰੂਪਾਂ ਦਾ ਜਿਹੜਾ ਮਾਮਲਾ ਸੀ ਉਹਦੇ 'ਚ ਸਰਕਾਰ ਬੈਕ ਬੈਕ ਫੁੱਟ ਤੇ ਲੱਗਦੀ ਸੀ। ਐਸਆਈਟੀ ਗਈ ਸੀ, ਐਸਆਈਟੀ ਜਾਣ ਤੋਂ ਬਾਅਦ ਉਹਨੇ ਜੋ ਸਾਹਮਣੇ ਲਿਆਂਦਾ ਤਾਂ ਚੀਫ ਮਿਨਿਸਟਰ ਨੇ ਮਾਘੀ ਦੇ ਮੇਲੇ ਤੇ ਅਨਾਉਂਸ ਕਰਤਾ, ਬੋਲਤਾ ਕਿ ਇੱਕ ਸੌ ਉਣਹੱਤਰ ਸਰੂਪ ਮਿਲ ਗਏ ਨੇ, ਇੱਕ ਸੌ ਉਨਤਾਲੀ ਦਾ ਕੋਈ ਮਿਲਾਨ ਨਹੀਂ ਹੋਇਆ ਬਾਕੀ ਸਰੂਪਾਂ ਦੇ ਮਾਮਲੇ ਦੇ ਵਿੱਚ। ਔਰ ਜਦੋਂ ਚੀਫ ਮਿਨਿਸਟਰ ਨੇ ਬੋਲਿਆ ਤਾਂ ਜਿਹੜੀ ਸਾਧ ਸੰਗਤ ਉਸ ਸਥਾਨ ਨਾਲ ਜੁੜੀ ਹੋਈ ਸੀ, ਤਾਂ ਵਿਆਪਕ ਰੋਸ ਦੇ ਰੂਪ ਦੇ ਵਿੱਚ ਉਹਨਾਂ ਦਾ ਪ੍ਰਤੀਕਿਰਿਆ ਦੇਖਣ ਨੂੰ ਮਿਲੀ। ਤੇ ਜਦੋਂ ਉਹ ਵਾਪਸ ਆਪਣੀ ਗੱਲ ਕਹਿ ਰਹੇ ਸੀ ਤਾਂ ਉਹ ਕਮੇਟੀ ਨੇ ਆਪਣੀ ਗੱਲ ਕਹੀ, ਤਾਂ ਉਦੋਂ ਬਾਅਦ ਕੁਝ ਮਾਹੌਲ ਪੈਸਿਵ ਹੁੰਦਾ ਨਜ਼ਰ ਆ ਰਿਹਾ ਸੀ ਕਿਸੇ ਨਾ ਕਿਸੇ ਰੂਪ ਦੇ ਵਿੱਚ। ਐਸਆਈਟੀ ਤਾਂ ਮੁੜ ਕੇ ਨਹੀਂ ਦਿਖਾਈ ਦਿੱਤੀ ਉਸ ਮਾਮਲੇ 'ਚ, ਪਰ ਵੱਖ-ਵੱਖ ਲੋਕ ਉੱਥੇ ਜਾਣੇ ਸ਼ੁਰੂ ਹੋਏ। ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਜਿਹੜੇ ਬੰਗੇ ਤੋਂ ਐਮਐਲਏ ਨੇ ਡਾਕਟਰ ਸੁਖਵਿੰਦਰ ਸੁੱਖੀ ਉੱਥੇ ਗਏ। ਉਹਨਾਂ ਨੇ ਕਿਹਾ ਕਿ ਇਹੋ ਜਿਹੀ ਕੋਈ ਗੱਲ ਨਹੀਂ, ਬਹੁਤ ਸਾਰਾ ਜਿਹੜਾ ਇਹ ਇੱਕ ਜਲਦਬਾਜ਼ੀ ਜ਼ਰੂਰ ਹੋਈ ਹੈ ਚੀਫ ਮਿਨਿਸਟਰ ਤੋਂ ਉੱਥੇ, ਤੇ ਨਾਲ ਦੀ ਨਾਲ ਇਹ ਸੀ ਕਿ ਐਸਆਈਟੀ ਨੇ ਗਲਤ ਰਿਪੋਰਟ ਦਿੱਤੀ ਹੈ, ਇੱਥੇ ਕੋਈ ਇਹੋ ਜਿਹੀ ਬੇਅਦਬੀ ਵਾਲਾ ਕੁਐਸਚਨ ਨਹੀਂ ਤੇ ਨਾ ਹੀ ਕੋਈ ਬਿਨਾਂ ਰਿਕਾਰਡ ਤੋਂ ਕੋਈ ਗੱਲ ਹੈ ਇਸ ਪੱਧਰ ਤੇ। ਉਹ ਅਜੇ ਗੱਲ ਕਮੇਟੀ ਨਾਲ ਲਗਾਤਾਰ ਕਰਦੇ ਹੀ ਸੀ ਤੇ ਇਨ ਦੀ ਮੀਨ ਟਾਈਮ ਜਿੱਥੇ ਪੋਲੀਟੀਕਲ ਧਿਰਾਂ ਜਾਣ ਲੱਗ ਗਈਆਂ, ਉੱਥੇ ਉੱਥੇ ਹਰ ਇੱਕ ਇੱਕ ਪੋਲੀਟੀਕਲ ਪਾਰਟੀ ਦੇ ਲੀਡਰ ਵੱਖ-ਵੱਖ ਸਮੇਂ ਤੇ ਵੀ ਗਏ। SUKHBIR SINGH BADAL ਵੀ ਪਹੁੰਚੇ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੋਣੀ ਵੀ ਪਹੁੰਚੇ, ਉੱਥੇ ਕਾਂਗਰਸ ਦੇ ਚਰਨਜੀਤ ਸਿੰਘ ਚੰਨੀ ਹੋਣੀ ਵੀ ਪਹੁੰਚੇ, ਤੇ ਇਹ ਤੋਂ ਬਾਅਦ ਹੁਣ ਪ੍ਰਤਾਪ ਸਿੰਘ ਬਾਜਵਾ ਵੀ ਪਹੁੰਚੇ। ਹਰ ਪਾਰਟੀ ਦੀ ਲੀਡਰਸ਼ਿਪ ਜਿਹੜੀ ਉੱਥੇ ਪਹੁੰਚ ਕੇ ਉੱਥੋਂ ਇੱਕ ਮੈਸੇਜ ਦਿੱਤਾ, ਜਿੱਥੇ ਗਵਰਨਮੈਂਟ ਦੇ ਖਿਲਾਫ ਮੇਨ ਤੌਰ ਤੇ ਗੱਲ ਜਾਂਦੀ ਸੀ, ਤਾਂ ਸਾਰੀਆਂ ਪਾਰਟੀਆਂ ਨੇ ਇਸ ਇਸ ਗੱਲ ਨੂੰ ਕੀਤੀ। ਪਰ ਇਸੇ ਦੌਰਾਨ ਇੱਕ ਹੋਰ ਵਰਤਾਰਾ ਵਾਪਰ ਜਾਂਦਾ, ਇੱਕ ਹੋਰ ਘਟਨਾਕ੍ਰਮ ਵਾਪਰਦਾ। ਉਹ ਇਹ ਕਿ ਜਿਹੜੇ ਤਿੰਨ ਸੌ ਅਠਾਈ ਸਰੂਪਾਂ ਨੂੰ ਲੈ ਕੇ ਲਗਾਤਾਰ ਧਰਨਾ ਦੇ ਰਹੇ ਸੀਗੇ, ਉਹਨਾਂ ਦੇ ਵਿੱਚ ਸਦਭਾਵਨਾ ਦਲ ਦੇ ਭਾਈ ਬਲਦੇਵ ਸਿੰਘ ਵਡਾਲਾ, ਇਸੇ ਢੰਗ ਦੇ ਨਾਲ ਬਲਦੇਵ ਸਿੰਘ ਸਿਰਸਾ ਤੇ ਹੋਰ ਉਹਨਾਂ ਦੇ ਸੰਗੀ ਸਾਥੀਆਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ। ਉਸ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਗੱਲ ਅੱਗੇ ਤੋਰਤੀ ਹੈ ਸਾਰੇ ਮਾਮਲੇ ਦੇ ਵਿੱਚ, ਫੋਟੋਆਂ ਦਿੱਤੀਆਂ, ਜਥੇਦਾਰ ਅਕਾਲ ਤਖਤ ਨੂੰ ਜਾ ਕੇ ਇੱਕ ਚਿੱਠੀ ਵੀ ਸੌਂਪੀ ਤੇ ਫੋਟੋਆਂ ਵੀ ਤੇ ਬਾਕੀ ਦਾ ਜਿਹੜਾ ਉਹਨਾਂ ਦੇ ਕੋਲ ਦਸਤਾਵੇਜ਼ ਸੀ ਉਹਨਾਂ ਨੂੰ ਵੀ ਦੇ ਦਿੱਤੀ। ਉਹਦੇ ਆਧਾਰ ਤੇ ਇਹ ਲੱਗ ਰਿਹਾ ਸੀਗਾ ਕਿ ਉਹ ਸਰਕਾਰ ਦੀ ਤੇ ਚੀਫ ਮਿਨਿਸਟਰ ਦੀ ਸਪੋਰਟ ਚ ਆਏ ਨੇ, ਔਰ ਉਹਨਾਂ ਦਾ ਪਰ ਇਹ ਕਹਿਣਾ ਸੀ ਕਿ ਇੱਕੋ ਇੱਕ ਚੀਫ ਮਿਨਿਸਟਰ ਹੈ ਜਿਹੜਾ ਨੇ ਤਿੰਨ ਸੌ ਅਠਾਈ ਸਰੂਪ ਲੱਭਣ ਲਈ ਜੇਰਾ ਕੀਤਾ ਹੈ, ਅੱਜ ਤੱਕ ਕਿਸੇ ਨੇ ਨਹੀਂ ਕੀਤਾ, ਇਸ ਲਈ ਸਾਡੀ ਜ਼ਿੰਮੇਵਾਰੀ ਬਣਦੀ ਹੈ ਉਸ ਚੀਫ ਮਿਨਿਸਟਰ ਦੇ ਨਾਲ ਖੜਿਆ ਜਾਏ। ਤੇ ਉਹਨਾਂ ਨੇ ਉਸ ਡੇਰੇ ਦੇ ਮਾਮਲੇ ਦੇ ਵਿੱਚ ਵੀ ਉਹਨੂੰ ਡੇਰਾ ਕਿਵੇਂ ਹੈ ਉਹਦੇ 'ਚ ਆਪਣੇ ਆਪ ਨੂੰ ਕਿਹਾ, ਹਾਲਾਂਕਿ ਉਹ ਕਮੇਟੀ ਕਹਿ ਰਹੀ ਹੈ ਜਾਂ ਜਿੰਨੇ ਉੱਥੇ ਹੋਰ ਸੱਜਣ ਜਾ ਰਹੇ ਨੇ ਉਹਨਾਂ ਤੋਂ ਬਿਨਾਂ, ਉਹ ਸਾਰੇ ਕਹਿੰਦੇ ਨੇ ਕਿ ਇਹ ਡੇਰਾ ਨਹੀਂ ਹੈ, ਡੇਰੇ ਦੀ ਪਰਿਭਾਸ਼ਾ ਦੇ ਰਹੇ ਨੇ ਤੇ ਇੱਥੇ ਗੁਰਦੁਆਰਾ ਸਾਹਿਬ ਹੈ ਤੇ ਇੱਥੇ ਅਖੰਡ ਪਾਠ ਸਾਹਿਬ ਹੋ ਰਹੇ ਨੇ, ਉਹ ਇੱਕ ਅਲੱਗ ਤਰ੍ਹਾਂ ਕਹਿੰਦੇ ਨੇ। ਪਰ ਇਹ ਜਿਹੜੀ ਇੱਕ ਪ੍ਰੈਸ ਕਾਨਫਰੰਸ ਹੋਈ, ਇਹਨੇ ਉਹਨੂੰ ਬਤੌਰ ਡੇਰਾ ਕਿਵੇਂ ਪਰਿਭਾਸ਼ਿਤ ਕੀਤਾ ਤੇ ਉਹਨਾਂ ਨੇ ਲੋਕਾਂ ਇੱਕ ਲਾਈਵ ਪ੍ਰੈਸ ਕਾਨਫਰੰਸ ਸਭ ਨੇ ਦੇਖੀ ਤੇ ਉਸ ਪੱਧਰ ਦੇ ਉੱਤੇ ਹੋਈ। ਤੇ ਨਾਲ ਦੀ ਨਾਲ ਇਹ ਵੀ ਕਿਹਾ ਉੱਥੋਂ ਦੀਆਂ ਫੋਟੋਆਂ ਦਿਖਾਈਆਂ, ਕਿਵੇਂ ਇੱਕ ਚੌਰ ਸਾਹਿਬ ਬਾਕੀ ਦੀ ਜਗ੍ਹਾ ਹੈ, ਵੱਖ-ਵੱਖ ਤਰੀਕਿਆਂ ਦੇ ਨਾਲ। ਮਤਲਬ ਕਹਿਣ ਦਾ ਮਤਲਬ ਇਹ ਹੈ ਕਿ ਉਹ ਇਹ ਕਹਿਣ ਦੀ ਕੋਸ਼ਿਸ਼ ਕਰ ਰਹੇ ਸੀਗੇ ਕਿ ਇੱਥੇ ਜਿਹੜੇ ਇੱਕ ਹੋਰ ਪਿੰਡ ਤੋਂ ਬੀੜਾਂ ਇੰਨੀਆਂ ਕਿਵੇਂ ਆਈਆਂ, ਇੰਨੀ ਜਿਹੜੇ ਬਾਕੀ ਦੇ ਸਰੂਪ ਨੇ ਉਹਨਾਂ ਦੀ ਕਿਉਂ ਕਿਤੇ ਦਰਜ ਨਹੀਂ ਹੈ। ਇਹਦਾ ਮਤਲਬ ਇਹ ਸਾਰਾ ਕੁਝ ਹੀ ਇਹਦੀ ਜਾਂਚ ਹੋਣੀ ਚਾਹੀਦੀ ਹੈ ਤੇ ਇੱਥੇ ਰੁਕ ਕਿਉਂ ਗਈ ਇਸ ਰੌਲੇ ਦੇ ਵਿੱਚ। ਉਹਨਾਂ ਨੇ ਅੱਗੇ ਤੋਰਿਆ ਤੇ ਇਹਨੇ ਮੇਰੇ ਖਿਆਲ ਇੱਕ ਹੋਰ ਲੈਵਲ ਦੀ ਗੱਲ ਸਟਾਰਟ ਕਰਤੀ। ਜਿਹੜੇ ਉਸ ਸਥਾਨ ਦੇ ਜਿਹੜੇ ਲੋਕ ਸੀਗੇ ਜੁੜੇ ਭਾਵਨਾਤਮਕ ਤੌਰ ਤੇ, ਜਜ਼ਬਾਤ ਦੇ ਤੌਰ ਦੇ ਉੱਤੇ, ਉਹਨਾਂ ਦੇ ਵਿੱਚ ਇੱਕ ਹੋਰ ਰੌਂਦ ਦੇਖਣ ਨੂੰ ਮਿਲਿਆ। ਉਹ ਰੌਂਦ ਦੇ ਨਾਲ ਮੇਰੇ ਖਿਆਲ ਨਾਲ ਡਾਕਟਰ ਸੁੱਖੀ ਜਿਹੜੇ ਨੇ ਉਹ ਵੀ ਉਹਨਾਂ ਨੂੰ ਨੇ ਵੀ ਭਾਂਪ ਲਿਆ ਕਿ ਕੰਮ ਗੜਬੜ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ। ਜਿਹੜੇ ਲਗਾਤਾਰ ਜਾ ਰਹੇ ਸੀ ਤੇ ਉੱਥੇ ਜਾਣ ਤੋਂ ਵੀ ਉਹਨੂੰ ਉਹਨਾਂ ਨੂੰ ਲੱਗਿਆ ਕਿ ਉੱਥੇ ਗਏ ਤੇ ਸ਼ਾਇਦ ਉਹ ਉਹਨਾਂ ਨੂੰ ਵੀ ਉਸ ਪੱਧਰ ਦੇ ਉੱਤੇ ਕੋਈ ਇਸ ਗੱਲ ਦੇ ਰੂਪ ਦੇ ਵਿੱਚ ਵੀ ਤੇ ਜਿਹੜੀ ਭੜਕਾਹਟ ਦੇ ਵਿੱਚ ਜੋ ਹੋਰ ਕੋਈ ਘਟਨਾ ਮਾੜੀ ਨਾ ਵਾਪਰ ਜੇ, ਇਸ ਨੂੰ ਵੀ ਪੈਸਵ ਕਰਨ ਦੇ ਲਈ ਤਾਂ ਉਹਨਾਂ ਨੇ ਕਿਹਾ ਕਿ ਪਾਰਟੀਆਂ ਤੇ ਬਾਕੀ ਅਲੱਗ ਗੱਲ ਹੈ। ਉਹਨਾਂ ਨੇ ਆਪਣੀ ਵੇਅਰ ਹਾਊਸਿੰਗ ਕਾਰਪੋਰੇਸ਼ਨ ਦੀ ਚੇਅਰਮੈਨੀ ਤੋਂ ਤੇ ਕੈਬਨਿਟ ਰੈਂਕ ਉਹਨਾਂ ਨੂੰ ਦਿੱਤਾ ਗਿਆ ਸੀ, ਕਿਉਂਕਿ ਡਾਕਟਰ ਸੁੱਖੀ AKALI DAL ਦੇ ਐਮਐਲਏ ਸੀ। AKALI DAL ਤੋਂ ਲਿਆ ਕੇ ਉਹਨਾਂ ਨੂੰ ਚੇਅਰਮੈਨ ਵੀ ਬਣਾਇਆ ਗਿਆ ਔਰ ਨਾਲ ਕੈਬਨਿਟ ਰੈਂਕ ਦਿੱਤਾ ਗਿਆ ਸੀ। ਉਹਨਾਂ ਨੇ ਇਹਦੇ ਤੋਂ ਅਸਤੀਫਾ ਦੇ ਦਿੱਤਾ। ਅਸਤੀਫਾ ਦੇਣ ਦੇ ਪਿੱਛੇ ਉਹਨਾਂ ਦਾ ਕਾਰਨ ਇਹ ਹੈ ਕਿ ਗਵਰਨਮੈਂਟ ਦੇ ਸਾਈਡ ਉਹਨਾਂ ਨੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਬਾਰ-ਬਾਰ ਔਰ ਉਹਨਾਂ ਨੇ ਕਮੇਟੀ ਨੂੰ ਵੀ ਇਹ ਯਕੀਨ ਦਿਵਾਇਆ ਸੀ ਕਿ ਜਦੋਂ ਵੀ ਚੀਫ ਮਿਨਿਸਟਰ ਨਾਲ ਗੱਲ ਹੁੰਦੀ ਹੈ, ਤੁਹਾਡੀ ਮੀਟਿੰਗ ਚੀਫ ਮਿਨਿਸਟਰ ਨਾਲ ਕਰਾਈ ਜਾਏਗੀ, ਚੀਫ ਮਿਨਿਸਟਰ ਨਾਲ ਬੈਠ ਕੇ ਇਹ ਮਾਮਲਾ ਹੱਲ ਕਰਾ ਦਿੱਤਾ ਜਾਏਗਾ, ਇਹਨੂੰ ਅੱਗੇ ਨਹੀਂ ਵਧਾਇਆ ਜਾਏਗਾ ਜਾਂ ਐਸਆਈਟੀ ਨੂੰ ਕਿਸੇ ਢੰਗ ਦੇ ਨਾਲ ਰੋਕਿਆ ਜਾਏਗਾ ਜਾਂ ਜੋ ਵੀ ਤਰੀਕਾ ਹੋਊਗਾ। ਉਸ ਲਿਹਾਜ਼ ਦੇ ਨਾਲ ਉਹਨਾਂ ਨੇ ਇੱਕ ਪੈਸਿਵ ਮਾਹੌਲ ਕੀਤਾ ਸੀ, ਕੁਝ ਹੱਦ ਤੱਕ ਟਿਕਾਅ ਦਾ ਮਾਹੌਲ ਜਿਹੜਾ ਕੀਤਾ ਸੀ। ਪਰ ਸ਼ਾਇਦ ਉਹਨਾਂ ਦੀ ਪਰੇਸ਼ਾਨੀ ਇਸ ਕਰਕੇ ਵੱਧ ਗਈ, ਇੱਕ ਇਹ ਜਿਹੜੀ ਪ੍ਰੈਸ ਕਾਨਫਰੰਸ ਹੋਈ, ਇਹਨਾਂ ਨੂੰ ਉਹਨਾਂ ਨੇ ਇਹ ਸੋਚਿਆ ਕਿ ਇਹ ਸ਼ਾਇਦ ਇੱਕ ਡਿਜ਼ਾਈਨ ਹੈ, ਇਹ ਗਵਰਨਮੈਂਟ ਦੀ ਸਾਈਡ ਤੋਂ ਹੀ ਹੋਈ ਪ੍ਰੈਸ ਕਾਨਫਰੰਸ ਹੈ, ਇਸ ਗੱਲ ਨੂੰ ਹੋਰ ਅੱਗੇ ਵਧਾਇਆ ਗਿਆ, ਇਹ ਉਹਨਾਂ ਦੀਆਂ ਭਾਵਨਾਵਾਂ ਨਾਲ ਛੇੜਛਾੜ ਕੀਤੀ ਗਈ ਹੈ, ਜਿਹਦੇ ਕਰਕੇ ਇਹ ਮਾਮਲਾ ਹੋਰ ਟਕਰਾਅ ਦਾ ਬਣੂਗਾ। ਜੇ ਟਕਰਾਅ ਦਾ ਬਣਦਾ ਕਮਿਊਨਿਟੀ ਦੇ ਵਿੱਚ ਆਪਸ ਦੇ ਵਿੱਚ, ਤਾਂ ਪੰਜਾਬ ਦੇ ਵਿੱਚ ਪਹਿਲਾਂ ਹੀ ਬਹੁਤ ਮਾਹੌਲ ਨਾਜ਼ੁਕ ਹੈ ਤੇ ਇਹ ਮਾਹੌਲ ਨੂੰ ਸਾਂਭਣਾ ਮੁਸ਼ਕਲ ਹੋ ਸਕਦਾ। ਇਹਨੂੰ ਉਹਨਾਂ ਨੇ ਕਿਹਾ ਪੋਜ਼ਿਟਿਵ ਰਿਸਪੌਂਸ ਨਹੀਂ ਆਇਆ, ਉਹਨਾਂ ਨੂੰ ਇਹ ਲੱਗਿਆ ਸਰਕਾਰ ਦੀ ਤਰਫੋਂ ਜਿੰਨੀ ਉਹ ਕੋਸ਼ਿਸ਼ ਕਰਦੇ ਸੀ, ਭਾਵ ਚੀਫ ਮਿਨਿਸਟਰ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕਰ ਰਹੇ ਹੋਣਗੇ, ਹੋਰ ਲੀਡਰਸ਼ਿਪ ਨਾਲ ਕੋਸ਼ਿਸ਼ ਕਰ ਰਹੇ ਹੋਣਗੇ, ਤੇ ਕਿਸੇ ਨੇ ਵੀ ਹਾਂ ਪੱਖੀ ਹੁੰਗਾਰਾ ਜਦੋਂ ਨਹੀਂ ਭਰਿਆ ਤਾਂ ਸ਼ਾਇਦ ਉਹਨਾਂ ਨੂੰ ਇਹੀ ਰਾਹ ਲੱਗਿਆ ਇੱਕ ਕਿ ਆਪਣੇ ਤੌਰ ਦੇ ਉੱਤੇ ਗੱਲ ਕਰ ਲਈ ਜਾਵੇ। ਹਾਲਾਂਕਿ AKALI DAL ਤਾਂ ਦਾ ਰਿਐਕਸ਼ਨ ਇਹ ਆਇਆ ਕਿ ਜੇ ਪਾਰਟੀ ਉਹ ਛੱਡਤੀ ਤਾਂ ਐਮਐਲਏ ਦੀ ਵੀ ਐਮਐਲਏ ਸ਼ਿਪ ਤੋਂ ਵੀ ਅਸਤੀਫਾ ਦੇ ਦੇਣਾ ਚਾਹੀਦਾ। ਐਮਐਲਏ ਸ਼ਿਪ ਦੇ ਮਾਮਲੇ ਦੇ ਵਿੱਚ ਵੀ ਸਪੀਕਰ ਸਾਹਿਬ ਦੇ ਵੀ ਤੇ ਹਾਈ ਕੋਰਟ ਦੇ ਵਿੱਚ ਵੀ ਇੱਕ ਪੀਆਈਐਲ ਪਈ ਹੋਈ ਹੈ ਕਿ ਇਹਨਾਂ ਤੇ ਫੈਸਲੇ ਸਮੇਂ ਸਿਰ ਕਿਉਂ ਨਹੀਂ ਲਏ ਜਾ ਰਹੇ, ਉਹ ਇੱਕ ਅਲੱਗ ਇਸ਼ੂ। ਪਰ ਇਸ ਮੁੱਦੇ ਦੇ ਉੱਤੇ ਉਹਨਾਂ ਨੇ ਲਿਆ, ਜਦੋਂ ਉਹਨਾਂ ਨੇ ਇਹ ਵੀਡੀਓ ਪਾਈ, ਇਹ ਫੈਸਲਾ ਲਿਆ, ਤਾਂ ਆਮ ਆਦਮੀ ਪਾਰਟੀ ਦੇ ਵਿੱਚ ਇੱਕ ਹਿਲਜੁਲ ਸ਼ੁਰੂ ਹੋਈ। ਭਾਵੇਂ ਭਗਵੰਤ ਮਾਨ ਹੋਣੀ ਤਾਂ ਅੱਜ ਬਾਹਰ ਸੀਗੇ ਉੱਥੇ ਮਜੀਠੇ ਦੇ ਵਿੱਚ, ਪਰ ਪਾਰਟੀ ਹਾਈ ਕਮਾਂਡ, ਕਿਆ ਇਹ ਹੈ ਕਿ ਜਿਹੜੀ ਹਾਈ ਕਮਾਂਡ ਹੈ, ਹਾਈ ਕਮਾਂਡ ਕਿਹੜੇ ਨੇ? ਮਨੀਸ਼ ਸਿਸੋਦੀਆ ਜਿਹੜੇ ਇੱਥੇ ਇੰਚਾਰਜ ਨੇ ਜਾਂ ਇੱਕ ਹੋਰ ਕੋ ਇੰਚਾਰਜ ਲਾਏ ਹੋਏ ਨੇ, ਉਹਨਾਂ ਨੇ ਚੰਡੀਗੜ੍ਹ ਸੱਦ ਕੇ ਪੰਜ ਵਜੇ ਇਸ ਪ੍ਰੋਗਰਾਮ ਰਿਕਾਰਡ ਹੁੰਦੇ ਤੱਕ ਉਹਨਾਂ ਦੀ ਮੀਟਿੰਗ ਹੋ ਰਹੀ ਸੀ। ਡਾਕਟਰ ਸੁੱਖੀ ਨੂੰ ਬੁਲਾਇਆ, ਤੁਹਾਡੀ ਕੀ ਕਹਿਣਾ ਹੈ, ਕਿਹੜੇ ਢੰਗ ਨਾਲ ਇਸ ਮਾਮਲੇ ਨੂੰ ਪੈਸਿਫ ਕੀਤਾ ਜਾਏ, ਪੈਸੀਫਾਈ ਕੀਤਾ ਜਾਏ, ਕਿਹੜੇ ਢੰਗ ਨਾਲ ਨਿਪਟਾਇਆ ਜਾਏ। ਹੁਣ ਡਾਕਟਰ ਸੁੱਖੀ ਨੇ ਕੀ ਕਿਹਾ ਉਹਨਾਂ ਨੂੰ, ਕਿਸ ਢੰਗ ਦੇ ਨਾਲ ਇਹ ਨਿਬੜਿਆ, ਕੋਈ ਗੱਲ ਹੋਏਗੀ, ਉਹਨਾਂ ਨੂੰ ਰਿਸਪੌਂਡ ਕਰਨਗੇ, ਉਹਨਾਂ ਨੂੰ ਹੁੰਗਾਰਾ ਦੇਣਗੇ ਉਹਨਾਂ ਦੇ ਪੱਖ ਤੋਂ ਜਿਵੇਂ ਉਹ ਕਰਦੇ ਨੇ ਜਾਂ ਨਹੀਂ, ਇਹ ਇੱਕ ਅਲੱਗ ਗੱਲ ਹੈ। ਉਹਨਾਂ ਦੀ ਮੀਟਿੰਗ ਤੋਂ ਬਾਅਦ ਹੀ ਪਤਾ ਲੱਗੇਗਾ ਜਾਂ ਮੀਟਿੰਗ ਤੋਂ ਬਾਅਦ ਹੋਏ ਐਕਸ਼ਨ ਤੋਂ ਬਾਅਦ ਪਤਾ ਲੱਗੇਗਾ ਕੀ ਇਹ ਗੇਮ ਜਿਹੜੀ ਹੈ ਟੋਟਲ ਜਿਹੜੀ ਚੱਲ ਰਹੀ ਸੀ, ਇਹਦੇ ਪਿੱਛੇੋਂ ਜਿਹੜੀ ਅਸਲ ਤਾਕਤ ਹੈ ਆਮ ਆਦਮੀ ਪਾਰਟੀ ਦੀ, ਹੁਣ ਉਹਨੇ ਸੰਭਾਲ ਲਿਆ ਮੁੱਦਾ, ਉਹ ਇਸ ਮੁੱਦੇ ਨੂੰ ਜਿਸ ਤਰੀਕੇ ਦੇ ਨਾਲ ਗੱਲ ਕਰੂਗੀ ਤਾਂ ਇਹਦੇ ਨਾਲ ਕੀ ਇਹ ਵੀ ਗੱਲ ਹੋ ਰਹੀ ਹੈ ਕਿਤੇ ਭਗਵੰਤ ਮਾਨ ਹੋਣੀ ਜਿਹੜੇ ਨੇ ਉਹਨਾਂ ਦੇ ਖਿਲਾਫ ਵੀ ਕਿ ਪਾਰਟੀ ਦੇ ਅੰਦਰ ਵੀ ਕੋਈ ਗੱਲ ਚਰਚਾ ਇਸ ਲੈਵਲ ਦੀ ਚੱਲ ਰਹੀ ਹੈ ਕਿ ਇਹੋ ਜਿਹਾ ਜਿਹੜਾ ਕੋਈ ਢਾਂਚਾ ਆਏਗਾ, ਇਹੋ ਜਿਹਾ ਜਦੋਂ ਸੰਕਟ ਆਏਗਾ, ਵੱਡੇ ਸੰਕਟ ਦੇ ਵਿੱਚ ਕਿਸੇ ਦੇ ਵਿੱਚ ਜੇ ਚੀਫ ਮਿਨਿਸਟਰ ਫਸੇਗਾ ਤਾਂ ਜਾਂ ਉਸ ਤੋਂ ਬਾਅਦ ਫਿਰ ਇੱਕ ਮੌਕਾ ਸ਼ਾਇਦ ਉਸ ਹਾਈ ਕਮਾਂਡ ਨੂੰ ਲੱਗੇਗਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਕਿ ਹਾਂਜੀ ਹੁਣ ਐਡਾ ਮੌਕਾ ਆ ਗਿਆ, ਹੁਣ ਤਾਂ ਲੋਕਾਂ ਦੇ ਵਿੱਚ ਐਡਾ ਵੱਡਾ ਇੱਕ ਵਿਰੋਧ ਖੜਾ ਹੋ ਗਿਆ, ਇਸ ਲਈ ਚੀਫ ਮਿਨਿਸਟਰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਆਪਣਾ ਨਵਾਂ ਅਹੁਦਾ, ਨਵਾਂ ਚਿਹਰਾ ਉਹ ਤਲਾਸ਼ਣ ਦੇ ਵਿੱਚ ਮੌਕਾ ਮਿਲੂਗਾ ਕਿਸੇ ਨਾ ਕਿਸੇ ਰੂਪ ਦੇ ਵਿੱਚ। ਅਜੇ ਤੱਕ ਤਾਂ ਪੰਜਾਬ ਦੇ ਵਿੱਚ ਇਹ ਹੈ ਕਿ ਆਮ ਆਦਮੀ ਪਾਰਟੀ ਕੋਲ ਲੋਕ ਦਿੱਲੀ ਤੋਂ, ਦਿੱਲੀ ਦੇ ਉਹ ਜਿਹੜੇ ਇਹਨਾਂ ਦੀ ਪਾਰਟੀ ਦੇ ਬਣੇ ਰਹਿਨੁਮਾ ਨੇ ਉਹਨਾਂ ਤੋਂ, ਅਰਵਿੰਦ KEJRIWAL, ਮਨੀਸ਼ ਸਿਸੋਦੀਆ ਜਾਂ ਬਾਕੀ ਦੇ ਜਿਹੜੇ ਲੋਕ ਨੇ ਪੰਜਾਬ ਦੇ ਵਿੱਚ, ਉਹਨਾਂ ਦੇ ਖਿਲਾਫ ਇੱਕ ਰੌ ਹੈ। ਔਰ ਜਿਹੜਾ ਇਹ ਕਹਿੰਦਾ ਕਿ ਪੰਜਾਬ ਦੇ ਲੋਕਾਂ ਨੂੰ ਜਾਂ ਪੰਜਾਬ ਦੇ ਚੀਫ ਮਿਨਿਸਟਰ ਨੂੰ ਜਾਂ ਬਾਕੀ ਨੂੰ ਕੰਮ ਕਰਨ ਨਹੀਂ ਦਿੱਤਾ ਜਾ ਰਿਹਾ, ਉਹ ਆਪ ਦਖਲ ਦਿੰਦੇ ਨੇ ਸਾਰੇ ਮਾਮਲਿਆਂ ਦੇ ਵਿੱਚ, ਤਾਂ ਹੀ ਮਾਮਲੇ ਵੱਧ ਜਾਂਦੇ ਨੇ, ਕਿਉਂਕਿ ਉਹ ਉਹਨਾਂ ਨੂੰ ਪੰਜਾਬ ਦੇ ਵਿਰਸੇ ਦੀ, ਪੰਜਾਬ ਦੀ ਬੈਕਗ੍ਰਾਉਂਡ ਦੀ, ਪੰਜਾਬ ਦੇ ਸੱਭਿਆਚਾਰ ਦੀ ਸਮਝ ਨਹੀਂ। ਤੇ ਪਰ ਇਸੇ ਲਈ ਚੀਫ ਮਿਨਿਸਟਰ ਦਾ ਆਪਣਾ ਜਿਹੜਾ ਇੱਕ ਰੁਤਬਾ ਜਾਂ ਪ੍ਰਭਾਵ ਹੈ ਆਮ ਲੋਕਾਂ ਦੇ ਵਿੱਚ, ਉਹ ਓਨਾ ਨੈਗੇਟਿਵ ਨਹੀਂ ਹੋਇਆ ਹੋਇਆ ਜਿੰਨਾ ਦਿੱਲੀ ਵਾਲਿਆਂ ਦਾ ਨੈਗੇਟਿਵ ਹੋਇਆ।
ਤਾਂ ਕੀ ਇਹੋ ਜਿਹਾ ਜਿਹੜਾ ਜਜ਼ਬਾਤੀ ਮੁੱਦਾ ਹੈ ਜਿਹੜਾ ਦੇ ਆਧਾਰ ਤੇ ਚੀਫ ਮਿਨਿਸਟਰ ਦਾ ਉਹ ਬਣਿਆ, ਕੀ ਇਹ ਚੀਫ ਮਿਨਿਸਟਰ ਦੇ ਗਲੇ ਦੀ ਹੱਡੀ ਬਣ ਜਾਊਗੀ ਹੁਣ ਇਹ ਮਾਮਲਾ? ਉਹ ਇਹਨੂੰ ਕਿਸੇ ਕਿਨਾਰੇ ਲਗਾ ਕੇ ਟਰਾਈ ਜੇ ਕਰਨਗੇ, ਪਰ ਨਾਰਮਲੀ ਇੱਕ ਗੱਲ ਹੁੰਦੀ ਹੈ ਕਿ ਇਹ ਜਜ਼ਬਾਤੀ ਜਿਹੜੇ ਮੁੱਦੇ ਹੁੰਦੇ ਨੇ, ਜਦੋਂ ਹਿੱਤਾਂ ਦਾ ਟਕਰਾਅ ਹੁੰਦਾ ਹੈ, ਇੱਕ ਪਾਸੇ ਉਹ ਧਿਰ ਖੜੀ ਹੈ ਜਿਹਦੇ ਨਾਲ ਜੁੜ ਕੇ ਚੀਫ ਮਿਨਿਸਟਰ ਨੇ ਜਾਂ ਇਸ ਸਰਕਾਰ ਨੇ ਕਿਹਾ ਸੀਗਾ ਕਿ ਆਪਾਂ ਅੱਗੇ ਐਸਆਈਟੀ ਬਣਾ ਕੇ ਸ਼ੁਰੂ ਕਰਦੇ ਹਾਂ, ਬਿਨਾਂ ਭਰੋਸੇ ਚ ਲਏ ਵੀ ਐਸ ਜਿਹੜੀ ਐਸਜੀਪੀਸੀ ਜਾਂ ਬਾਕੀ ਹੈ। ਹਾਲਾਂਕਿ ਐਸਜੀਪੀਸੀ ਤੇ ਵੀ ਇਹ ਸਵਾਲ ਉੱਠਦਾ ਲਗਾਤਾਰ ਕਿ ਉਹਨਾਂ ਨੇ ਪਹਿਲੀਆਂ ਮੀਟਿੰਗਾਂ ਦੇ ਵਿੱਚ ਜੇਕਰ ਲਗਾਤਾਰ ਇਹ ਮਾਮਲੇ ਨੂੰ ਸੁਲਝਾ ਲਿਆ ਹੁੰਦਾ, ਜੇਕਰ ਇਹ ਪਤਾ ਲਗਾ ਕੇ ਲੋਕਾਂ ਨੂੰ ਦੱਸ ਦਿੱਤਾ ਹੁੰਦਾ ਕਿ ਉਹ ਸਰੂਪ ਕਿੱਥੇ ਨੇ ਤੇ ਇੱਥੇ ਪਏ ਨੇ, ਠੀਕ ਹਾਲਤ ਦੇ ਵਿੱਚ ਨੇ, ਤਾਂ ਵੀ ਇਹ ਮਾਮਲਾ ਉੱਥੇ ਹੱਲ ਹੋ ਗਿਆ ਹੁੰਦਾ ਕਿਸੇ ਨਾ ਕਿਸੇ ਰੂਪ ਦੇ ਵਿੱਚ। ਹੁਣ ਪੰਜਾਬ ਦੇ ਵਿੱਚ ਇੱਕ ਵੰਡੀ ਪਈ ਹੋਈ ਹੈ, ਜਿੱਥੇ ਇਹ ਹੈ ਕਿ ਇੱਕ ਪਾਸੇ SHIROMANI AKALI DAL ਬਾਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਜਥੇਦਾਰ ਅਕਾਲ ਤਖਤ ਇਸ ਮਾਮਲੇ ਨੂੰ ਕਹਿ ਰਹੇ ਨੇ ਕਿ ਸਰਕਾਰ ਧੱਕਾ ਕਰ ਰਹੀ ਹੈ। ਦੂਜੇ ਪਾਸੇ ਇੱਕ ਜਿਹੜਾ ਉਹ ਜਥੇਬੰਦੀਆਂ ਦਾ ਗਰੁੱਪ ਜਿਹੜੀਆਂ ਤਿੰਨ ਸੌ ਅਠਾਈ ਸਰੂਪਾਂ ਤੇ ਜਾਂਚ ਦੀ ਮੰਗ ਕਰ ਰਿਹਾ ਸੀ, ਉਹ ਗਰੁੱਪ ਖੜਾ ਹੋ ਗਿਆ ਤੇ ਉਹਨਾਂ ਨਾਲ ਸਰਕਾਰ ਖੜੀ ਦਿਖਾਈ ਦੇ ਰਹੀ। ਇਹ ਸਾਰੇ ਮਾਮਲੇ ਨੂੰ ਜਿਹੜਾ ਐਡਾ ਵੱਡਾ ਗਰੁੱਪਿਜ਼ਮ ਜੇ ਹੁੰਦਾ, ਤਾਂ ਪੰਜਾਬ ਜਿੱਥੇ ਫਿਰਕੂ ਸਦਭਾਵਨਾ ਆਮ ਤੌਰ ਤੇ ਬਣੀ ਰਹੀ ਹੈ ਦੂਜੇ ਕਿਸੇ ਵੀ ਸੂਬੇ ਨਾਲੋਂ ਜ਼ਿਆਦਾ, ਕੀ ਇਹਨਾਂ ਚੀਜ਼ਾਂ ਦੇ ਰਾਹੀਂ ਉਹ ਸਦਭਾਵਨਾ ਨੂੰ ਠੇਸ ਨਹੀਂ ਪਹੁੰਚੇਗੀ? ਕਿ ਜੇਕਰ ਇਹ ਇਹਦੇ ਚੋਂ ਵੋਟਾਂ ਜਿਹੜੀਆਂ ਬਟੋਰਨ ਦਾ ਤਰੀਕਾ ਲੱਭਿਆ ਜਾਊਗਾ, ਸਿਆਸੀ ਧਿਰਾਂ ਇਹਨੂੰ ਆਪਣੀ ਸਿਆਸਤ ਦਾ ਖਾਜਾ ਬਣਾਉਣਗੀਆਂ, ਇਹਨੂੰ ਵੋਟ ਪੋਲਿਟਿਕਸ ਦੇ ਵਿੱਚ ਧੱਕ ਕੇ ਧੂ ਕੇ ਲੈ ਆਉਣਗੀਆਂ, ਤਾਂ ਉਸ ਤਰੀਕੇ ਦੇ ਨਾਲ ਕੌਣ ਇਹਦਾ ਨਿਪਟਾਰਾ ਫਿਰ ਕਰੂਗਾ, ਕਿਹੜੀ ਧਿਰ ਬਚੂਗੀ ਇਸ ਮਾਮਲੇ ਦੇ ਵਿੱਚ? ਹੁਣ ਜਿਹੜੀ ਟੇਕ ਹੈ ਇੱਕੋ ਗੱਲ ਤੇ ਹੈ, ਕਿਉਂਕਿ ਇੱਕ ਪਾਸੇ ਸਪੋਰਟਰ ਹੋ ਗਏ, ਦੂਜੇ ਪਾਸੇ ਦੂਜੇ ਹੋ ਗਏ, ਪਰ ਕਰੂਗਾ ਕੌਣ? ਇੱਕ ਪਾਸੇ ਇਹਨਾਂ ਸਰੂਪਾਂ ਦੇ ਮਾਮਲੇ 'ਚ ਤਾਂ ਇੰਨਾ ਹੀ ਹੈ, ਜਦੋਂ ਚੀਫ ਮਿਨਿਸਟਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲ ਕੇ ਆਏ ਸੀ ਬਾਹਰ, ਉਦੋਂ ਉਹਨਾਂ ਨੇ ਕੀਤਾ ਸਾਡਾ ਕੋਈ ਰੋਲ ਨਹੀਂ, ਐਸਜੀਪੀਸੀ ਨੇ ਦੱਸਣਾ ਉਹ ਸਰੂਪ ਕਿੱਥੇ ਨੇ ਕਿੱਥੇ ਨਹੀਂ, ਬਾਕੀ ਦੇ ਹੋਰ ਲੋਕ ਨੇ ਉਹ ਕਰਨਗੇ ਆਪੋ ਆਪਣੀ ਗੱਲ, ਅਸੀਂ ਤਾਂ ਕੇਵਲ ਸਹਿਯੋਗ ਕਰ ਰਹੇ ਹਾਂ ਉਹਨਾਂ ਨੂੰ ਤਲਾਸ਼ਣ ਦੇ ਵਿੱਚ। ਪਰ ਹੁਣ ਇਹ ਮਾਮਲੇ ਅਸਲ 'ਚ ਇਕੱਲੇ ਸਹਿਯੋਗ ਤੱਕ ਸੀਮਤ ਨਹੀਂ ਨਜ਼ਰ ਆ ਰਹੇ। ਜੇ ਸਹਿਯੋਗ ਤੱਕ ਸੀਮਤ ਨਹੀਂ ਨਜ਼ਰ ਆ ਰਹੇ ਤਾਂ ਫਿਰ ਇਹਨਾਂ ਨੂੰ ਕਿਸ ਹੱਦ ਤੱਕ ਲੋਕਾਂ ਦੇ ਦੋ ਗਰੁੱਪਾਂ ਦੇ ਵਿੱਚ ਬਣੇ ਅਲੱਗ-ਅਲੱਗ ਸੈਂਟੀਮੈਂਟ ਨੇ, ਜਿਹੜੇ ਜਿਹੜੇ ਭਾਵਨਾਵਾਂ ਨੇ, ਉਹਨਾਂ ਭਾਵਨਾਵਾਂ ਨੂੰ ਕਿਤੇ ਨੇੜੇ ਲਿਆਉਣ ਦੀ ਗੱਲ, ਜਾਂ ਇਹਨਾਂ ਦਾ ਕੋਈ ਇਹ ਲੱਗੇ ਸਾਰੀਆਂ ਧਿਰਾਂ ਨੂੰ ਕਿ ਕੋਈ ਇਹੋ ਜਿਹਾ ਫੈਸਲਾ ਹੋ ਗਿਆ ਜਿਹੜਾ ਫੈਸਲਾ ਸਭ ਨੂੰ ਜੱਚਦਾ ਤੇ ਇਸ ਮਾਮਲੇ ਨੂੰ ਹੁਣ ਛੱਡ ਦਿੱਤਾ ਜਾਏ, ਜਾਂ ਅੱਗੇ ਜਾ ਕੇ ਇਹਦਾ ਕੋਈ ਫੈਸਲਾ ਇਸ ਲੈਵਲ ਦਾ ਕਰਕੇ ਇਹਦੇ ਜਿਹੜੀ ਉਤੇਜਨਾ ਪੈਦਾ ਹੋ ਰਹੀ ਹੈ ਉਹਨੂੰ ਘਟਾ ਦਿੱਤਾ ਜਾਏ, ਇਹ ਕੌਣ ਕਰੇਗਾ?
ਕੀ ਡਾਕਟਰ ਸੁੱਖੀ ਕੱਲਾ ਇੰਨਾ ਕੁ ਗਵਰਨਮੈਂਟ ਤਰਫੋਂ ਤੇ ਉਹਦੀ ਹਾਈ ਕਮਾਨ ਤਰਫੋਂ ਕਰਾ ਸਕਣਗੇ, ਜਾਂ ਜੇ ਉਹ ਤਾਂ ਠੀਕ ਹੈ ਆਪਣਾ ਆਪ ਉਹਨਾਂ ਨੇ ਕੇਵਲ ਇਹ ਕਹਿ ਦੇਣਗੇ, ਜੇ ਲੋੜ ਪਈ ਤਾਂ ਐਮਐਲਏ ਤੋਂ ਵੀ ਅਸਤੀਫਾ ਦੇ ਦੇਣਗੇ, ਕਿਉਂਕਿ ਵੈਸੇ ਵੀ ਇੱਕ ਪੀਆਈਐਲ ਜਾਂ ਉਸ ਲੈਵਲ ਦੀ ਗੱਲ ਹੋਏਗੀ ਤੇ ਉਹ ਆਪਣੇ ਲੋਕਾਂ ਨਾਲ ਰਹਿਣਗੇ, ਮੈਂ ਤਾਂ ਤੁਹਾਡੇ ਨਾਲ ਆ ਗਿਆ ਜੀ, ਜਿਸ ਵੀ ਤਰੀਕੇ ਨਾਲ ਆ ਗਿਆ। ਫਿਰ ਵੀ ਕੀ ਮਾਮਲਾ ਹੱਲ ਹੋ ਜਾਏਗਾ? ਜੇ ਸੱਤਾਧਾਰੀ ਧਿਰ ਇਹਨੂੰ ਨਹੀਂ ਚਾਹੁੰਦੀ ਤੇ ਬਾਕੀ ਦੇ ਲੋਕ ਉਹਨੂੰ ਨਹੀਂ ਚਾਹੁੰਦੇ। ਇਹ ਆਪਦੇ ਆਪ 'ਚ ਇੱਕ ਖੜਾ ਹੋਇਆ ਮਾਮਲਾ ਹੈ ਔਰ ਇਹ ਬਹੁਤ ਸੰਗੀਨ ਮਾਮਲਾ ਹੈ। ਇਹ ਮਾਮਲਾ ਕੇਵਲ ਪਾਰਟੀਆਂ ਤੱਕ ਨਹੀਂ, ਕੇਵਲ ਵੋਟਾਂ ਤੱਕ ਨਹੀਂ, ਵੋਟ ਤੋਂ ਅੱਗੇ ਦੀ ਚੱਲ ਕੇ ਪੰਜਾਬ ਦੀ ਹੋਂਦ, ਪੰਜਾਬ ਨੇ ਜਿਉਂਦਾ ਰਹਿਣਾ, ਪੰਜਾਬ ਦੇ ਵਿੱਚ ਇੱਕ ਉਸ ਲੈਵਲ ਦਾ ਟਕਰਾਅ ਵੀ ਪਹਿਲਾਂ ਵੀ ਕਦੇ ਨਹੀਂ ਹੋਇਆ ਦੋ ਧਿਰਾਂ ਦੇ ਵਿੱਚ। ਕੀ ਇਹ ਲੀਡਰਾਂ ਦੀ ਆਪਸੀ ਹਉਮੈ ਜਾਂ ਜੇਤੂ ਅੰਦਾਜ਼, ਕੌਣ ਜਿੱਤਦਾ ਕੌਣ ਹਾਰਦਾ, ਇਹ ਅੰਦਾਜ਼ ਇਹ ਪੰਜਾਬ ਨੂੰ ਉਸ ਜੋਖਮ ਦੇ ਵਿੱਚ ਧੱਕ ਦੇਗਾ, ਆਪਣੀ ਹਉਮੈ ਨੂੰ ਪੱਠੇ ਪਾ ਲੈਣ ਦੇਗੀ, ਜਾਂ ਉਹਨਾਂ ਨੂੰ ਕੋਈ ਸਮੱਤ ਆਏਗੀ ਕਿ ਇਹ ਮਾਮਲੇ ਨੂੰ ਨਿਬੇੜਨ ਭਾਈਚਾਰਕ ਤੌਰ ਤੇ ਬੈਠ ਕੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ, ਤਾਂ ਕਿ ਗੱਲ ਅੱਗੇ ਨੂੰ। ਦੂਜੀ ਗੱਲ ਦੂਜੀ ਗੱਲ ਪੰਥਕ ਧਿਰਾਂ ਦੇ ਵਿੱਚ ਸਤਾਈ ਨੂੰ ਲੈ ਕੇ ਬਹੁਤ ਵੱਡਾ ਇੱਕ ਸਵਾਲੀਆ ਨਿਸ਼ਾਨ ਲੱਗਿਆ। ਭਾਵੇਂ SUKHBIR SINGH BADAL ਵਾਲਾ AKALI DAL ਇਹ ਕਹਿ ਰਿਹਾ ਕਿ ਸਤਾਈ ਆਪਣਾ ਹੈ ਤੇ ਆਪਣੇ ਤਰੀਕੇ ਦੇ ਨਾਲ ਗੱਲ ਕਰ ਰਹੇ ਆ ਬਾਕੀ ਦਿਆਂ ਨੇ, ਪਰ ਪਰਮਜੀਤ ਸਿੰਘ ਸਰਨਾ ਅਪੀਲ ਕਰਦੇ ਨੇ ਕਿ ਜਿੰਨਾ ਚਿਰ ਜੇ ਪੰਥ ਨਾ ਇਕੱਠਾ ਹੋਇਆ ਤੇ ਬੀਜੇਪੀ ਚ ਗਏ ਜਾਣ ਵਾਲੇ ਅਕਾਲੀ ਜਿਹੜੇ ਕਦੇ ਵੀ ਗਏ ਨੇ, ਚਾਹੇ ਉਹ ਕੱਲ ਗਏ ਨੇ ਕਦੇ ਵੀ, ਉਹ ਵਾਪਸ ਨਹੀਂ ਆਉਂਦੇ, ਓਨਾ ਚਿਰ ਪੰਥਕ ਤੌਰ ਦੇ ਉੱਤੇ ਨਾ ਮੁੱਦੇ ਹੱਲ ਹੋ ਸਕਣਗੇ ਨਾ ਸੱਤਾ ਤੱਕ ਪਹੁੰਚਿਆ ਜਾ ਸਕਦਾ। ਇਸੇ ਕਰਕੇ ਉਹਨਾਂ ਨੇ ਇੱਕ ਗੱਲ ਇਹ ਕਹਿਤੀ ਕਿ ਜੀ ਜੇਕਰ ਉਹਨਾਂ ਨਾਲ ਅੰਮ੍ਰਿਤਪਾਲ ਸਿੰਘ ਦੀ ਮਾਤਾ ਨਾਲ ਟੈਲੀਫੋਨ ਤੇ ਗੱਲ ਹੋਈ, ਇੱਕ ਅਪੀਲ ਕੀਤੀ ਤੇ ਇੱਕ ਮਾਹੌਲ ਬਣਨਾ ਚਾਹੀਦਾ ਕਿ ਸਾਰੇ ਵਾਰਸ ਪੰਜਾਬ ਦੇ ਵੀ, ਦੂਜੇ ਵੀ, ਤੀਜੇ ਵੀ, ਇਕੱਲੇ ਗਿਆਨੀ ਹਰਪ੍ਰੀਤ ਸਿੰਘ ਤੇ ਉਹਨਾਂ ਨੂੰ ਸ਼ਾਇਦ ਇਹ ਇਤਰਾਜ਼ ਹੈ ਕਿ ਉਹਨਾਂ ਨੇ ਗਲਤ ਕੀਤਾ ਜੀ, ਫੁੱਟ ਪਾਈ ਹੈ, ਉਹ ਥਰੂ ਅਕਾਲ ਤਖਤ ਮਾਫੀ ਮੰਗ ਕੇ ਆਉਣ, ਬਾਕੀ ਕਿਸੇ ਨਾਲ ਕੋਈ ਗਿਲਾ ਨਹੀਂ ਉਹਨਾਂ ਨੂੰ ਕਿ ਪੰਥ ਦੇ ਇੱਕ ਮਾਮਲੇ 'ਚ ਇਕੱਠੇ ਹੋਣ। ਪਰ ਜੇ ਕੀ ਇਹ ਐਡਾ ਹੀ ਸੌਖਾ ਮਾਮਲਾ ਹੈ ਕਿ ਹੁਣ ਦੋ ਦਸੰਬਰ ਦੀ ਜਿਹੜੀ ਉਹ ਇੱਕ ਇਸ ਲੈਵਲ ਦਾ ਸਾਰੀ ਦੁਨੀਆ ਦੇ ਵਿੱਚ ਅਕਾਲ ਤਖਤ ਸਾਹਿਬ ਦਾ ਜਲਾਓ ਦਾ ਤਰੀਕਾ ਦੇਖਿਆ ਸੀ, ਵੱਡੀ ਤੋਂ ਵੱਡੀ ਤਾਕਤ ਨਤਮਸਤਕ ਹੁੰਦੀ ਦੇਖੀ ਸੀ, ਉਹ ਬਸ ਇਤਿਹਾਸ ਦਾ ਪੰਨੇ ਬਣ ਕੇ ਰਹਿ ਜਾਣਗੇ ਤੇ ਉਦੋਂ ਬਾਅਦ ਉਹਦੇ ਤੇ ਕੋਈ ਅਮਲ, ਕੋਈ ਇਸ ਲੈਵਲ ਦੀ ਗੱਲ, ਕੋਈ ਸੁਧਾਰ ਪ੍ਰੈਕਟਿਸ ਦੇ ਵਿੱਚ ਚੱਲਣ ਦੇ ਵਿੱਚ ਆਏਗਾ ਹੀ ਨਹੀਂ। ਇਹ ਕਿੱਧਰ ਨੂੰ ਜਾਏਗੀ ਗੱਲ? ਦੂਜੀ ਗੱਲ, ਜੇ ਡਿਫਰੈਂਟ ਟਾਈਪ ਦੀਆਂ ਅਪਰੋਚਜ ਨੇ ਤੁਹਾਡੀਆਂ, ਅਜੇ ਵਾਰਸ ਪੰਜਾਬ ਦਾ ਏਮ ਕੀ ਹੈ, ਨਕਸ਼ਾ ਕੀ ਹੈ, ਪੋਲਿਟਿਕਸ ਕੀ ਹੈ, ਕਿਹੜਾ ਏਜੰਡਾ ਜਿਹਨੂੰ ਉਹ ਲੈ ਕੇ ਚੱਲ ਰਹੇ ਨੇ, ਉਹ ਕਿਸ ਲੈਵਲ ਦੇ ਏਜੰਡੇ ਤੇ ਨੇ। ਪੁਨਰ ਸਰਜੀਤ ਦਾ ਅਜੇ ਵਿਜ਼ਨ ਡਾਕੂਮੈਂਟ ਆਉਣਾ ਹੈ ਤੇ ਉਹਨਾਂ ਦਾ AKALI DAL ਬਾਦਲ ਦਾ ਵੀ ਅਜੇ ਪੰਜਾਬ ਦੇ ਲਈ ਇਨ ਦੀ ਲੌਂਗ ਰਨ ਕੋਈ ਵਿਜ਼ਨ ਡਾਕੂਮੈਂਟ ਨਹੀਂ ਹੈ ਫਿਲਹਾਲ।
ਔਰ ਸੈਂਟਰ ਸਟੇਟ ਰਿਲੇਸ਼ਨ ਦੇ ਮਾਮਲਿਆਂ ਦੇ ਵਿੱਚ, ਪੋਲੀਟੀਕਲ ਏਜੰਡੇ ਦੇ ਮਾਮਲੇ ਦੇ ਵਿੱਚ, ਇਕਨੋਮਿਕ ਮਾਡਲ ਦੇ ਮਾਮਲੇ ਦੇ ਵਿੱਚ ਅਜੇ ਕੁਝ ਕਹਿਣਾ, ਅਜੇ ਤਾਂ ਇੰਨੀਆਂ ਹੀ ਗੱਲਾਂ ਆ ਰਹੀਆਂ ਨੇ ਕਿ ਸਤਾਈ ਲਿਆਉਂਗੇ, ਇਹਦਾ ਟੈਕਸ ਫ੍ਰੀ ਹੋ ਜਾਊਗਾ, ਸੜਕ ਬਣ ਜਾਊਗੀ, ਆਹ ਬਣ ਜਾਊਗਾ, ਆਹ ਬਣ ਜਾਊਗਾ। ਅਜੇ ਉਹੀ ਗਰੰਟੀਆਂ ਟਾਈਪ ਉਹੀ ਮਾਮਲੇ ਨੇ। ਜਿਹੜਾ ਪੰਜਾਬ ਵਰਗਾ ਘੱਟ ਗਿਣਤੀ ਦੀ ਬਹੁ ਗਿਣਤੀ ਵਾਲਾ ਸੂਬਾ ਹੁੰਦਾ, ਉੱਥੇ ਹੋਰ ਬਹੁਤ ਸਾਰੀਆਂ ਚੀਜ਼ਾਂ ਦੀ ਲੋੜ ਪੈਂਦੀ ਹੈ ਵਿਜ਼ਨ ਬਣਾਉਣ ਲਈ, ਨਜ਼ਰੀਆ ਵਿਕਸਿਤ ਕਰਨ ਦੇ ਲਈ, ਤੇ ਉਹਦੇ 'ਚ ਕਿਵੇਂ ਇਹ ਕੀਤਾ ਜਾਏਗਾ। ਪਰ ਸਵਾਲ ਪੁਨਰ ਸਰਜੀਤ AKALI DAL ਜਿਹੜਾ ਕਹਿੰਦੇ ਨੇ ਅਜੇ ਜਨਮ ਲੈ ਰਿਹਾ ਸੀਗਾ, ਲੈਂਦੇ ਲੈਂਦੇ ਇੱਕ ਵੱਡੇ ਕ੍ਰਾਈਸਿਸ ਦਾ ਸ਼ਿਕਾਰ ਹੋ ਗਿਆ। ਔਰ ਪਹਿਲਾਂ ਜਿਹੜੇ ਅੰਦਰ ਖਾਤੇ ਚੱਲ ਰਹੀ ਸੀ ਗੱਲ ਕਿ ਗਿਆਨੀ ਹਰਪ੍ਰੀਤ ਸਿੰਘ ਹੋਣੀ ਸ਼ਾਇਦ ਪੂਰੀ ਤਰ੍ਹਾਂ ਪ੍ਰਧਾਨਗੀ ਦੀ ਜਿਹੜੀ ਯੋਗਤਾ ਦੇ ਤੌਰ ਦੇ ਉੱਤੇ, ਉਹਦੇ ਤੇ ਇੱਕ ਪਕੜ ਦੇ ਤੌਰ ਦੇ ਉੱਤੇ ਅੱਗੇ ਵਧਾ ਕੇ ਕੋਈ ਪ੍ਰੋਗਰਾਮ ਦਿੰਦੇ ਹੋਏ ਪੰਜਾਬ ਦੇ ਵਿੱਚ ਵਿਚਰਦੇ ਨਜ਼ਰ ਨਹੀਂ ਆਏ। ਇਸ ਕਰਕੇ ਪਾਰਟੀ ਦੀ ਲੀਡਰਸ਼ਿਪ ਜਿਹੜੀ ਉਹਨਾਂ ਤੋਂ ਬਾਅਦ ਬਣੀ ਹੈ, ਭਾਵੇਂ ਵਿਚਾਰ ਕਰਨ ਦੇ ਲਈ ਉਹਨਾਂ ਨੇ ਉਹਨਾਂ ਨੂੰ ਵੀ ਬੁਲਾਇਆ ਸੀ ਪਰ ਉਹ ਨਹੀਂ ਆਏ, ਤੇ ਬਾਕੀ ਦੀ ਲੀਡਰਸ਼ਿਪ ਜਿਹੜੀ ਸੋਚ ਰਹੀ ਹੈ ਉਹ ਕਿਸ ਪਾਸੇ ਤੋਰੇ, ਕਿਵੇਂ ਤੋਰੇ, ਇਹਦਾ ਪੁਨਰਗਠਨ ਕਿਵੇਂ ਕਰੇ, ਅਜੇ ਬਹੁਤ ਸਾਰੇ ਸਵਾਲ ਨੇ ਕਿ ਫੈਸਲਾ ਪੁਨਰਗਠਨ ਤੋਂ ਬਿਨਾਂ ਹੋਣਾ ਨਹੀਂ ਜਾਂ ਅੱਗੇ ਪੁਨਰਗਠਨ ਤੋਂ ਬਿਨਾਂ ਵਧਿਆ ਨਹੀਂ ਜਾਣਾ। ਪਰ ਇਹ ਮਾਮਲਿਆਂ ਦੇ ਵਿੱਚ ਵੀ ਜਿੱਥੇ ਉਹਨਾਂ ਦੇ ਵਰਕਰ ਤੇ ਲੀਡਰਸ਼ਿਪ ਦੇ ਵਿੱਚ ਇੱਕ ਨਿਰਾਸ਼ਤਾ ਵਾਲਾ ਆਲਮ ਹੈ, ਉੱਥੇ ਗਿਆਨੀ ਹਰਪ੍ਰੀਤ ਸਿੰਘ ਦੀ ਜਿਹੜੀ ਇੰਟਰਵਿਊ ਹੈ, ਇਹਨੇ ਬਹੁਤ ਵੱਡੇ ਪੱਧਰ ਦੇ ਉੱਤੇ ਪੂਰੇ AKALI DAL ਦੀ ਲੀਡਰਸ਼ਿਪ ਦੇ ਵਿੱਚ ਇੱਕ ਮਾਯੂਸੀ ਦਿਖਾਈ ਦਿੰਦੀ ਹੈ AKALI DAL ਪੁਨਰ ਸਰਜੀਤ ਦੇ ਮਾਮਲੇ ਦੇ ਵਿੱਚ। ਉਹਨਾਂ ਦਾ ਇਹ ਇੱਕ ਗੱਲ ਚੱਲ ਰਹੀ ਹੈ, ਸੁਗਬੁਗਾਹਟ ਹੈ ਕਿ ਭਾਵੇਂ ਅੰਦਰ ਖਾਤੇ ਮੀਟਿੰਗਾਂ ਦੇ ਵਿੱਚ ਜੋ ਮਰਜ਼ੀ ਹੁੰਦਾ ਸੀ, ਉਹਨਾਂ ਚੋਂ ਕਿਸੇ ਵੀ ਲੀਡਰ ਨੇ ਆ ਕੇ ਓਪਨਲੀ ਇਹ ਗੱਲ ਨਹੀਂ ਸੀ ਕਹੀ ਜਨਤਕ ਤੌਰ ਤੇ ਕਿ ਗਿਆਨੀ ਹਰਪ੍ਰੀਤ ਸਿੰਘ ਚਲਾ ਨਹੀਂ ਪਾ ਰਹੇ ਜਾਂ ਕੀ ਕੀ ਕਾਰਨ ਨੇ ਜਿਹਦੇ ਕਰਕੇ ਇਹ AKALI DAL ਨਹੀਂ ਚੱਲ ਪਾ ਰਿਹਾ। ਬਾਕੀ ਦੇ ਮਾਮਲੇ ਨੇ ਅੰਦਰ ਖਾਤੇ ਡਿਸਕਸ਼ਨਾਂ, ਬਾਕੀ ਦਾ ਚਰਚਾ ਚੱਲਦੀਆਂ ਸੀ, ਉਹ ਇੱਕ ਅਲੱਗ ਗੱਲ। ਪਰ ਗਿਆਨੀ ਹਰਪ੍ਰੀਤ ਸਿੰਘ ਨੇ ਆ ਕੇ ਜੋ ਚੀਜ਼ਾਂ ਕਹੀਆਂ ਨੇ, ਇੱਕ ਇਹ ਚੀਜ਼ ਕਹੀ ਹੈ ਕਿ ਉਹਨਾਂ ਨੂੰ ਸਹਿਯੋਗ ਨਹੀਂ ਮਿਲਿਆ ਜਿਹੜੇ ਸਹਿਯੋਗ ਦੀ ਉਹ ਉਮੀਦ ਰੱਖਦੇ ਸੀ। ਦੂਜੀ ਗੱਲ ਉਹਨਾਂ ਨੇ ਇਹ ਕਹੀ ਹੈ ਕਿ ਮੈਂ ਤਾਂ ਕਈ ਵਾਰ ਆਪਣੇ ਅਸਤੀਫੇ ਦੀ ਪੇਸ਼ਕਸ਼ ਕਰ ਚੁੱਕਿਆ। ਤੀਜਾ ਉਹਨਾਂ ਨੇ ਇਹ ਚਰਨਜੀਤ ਵਗੈਰਾ ਦੇ ਨਾਂ ਲੈ ਕੇ ਵੀ ਕਿਹਾ, ਚਰਨਜੀਤ ਬਰਾੜ ਜਿਹੜੇ ਬੀਜੇਪੀ ਚਲੇ ਗਏ ਨੇ, ਕਿ ਗਿਆਨੀ ਜੀ ਬਾਰੇ ਇਹ ਜਿਹੜੀ ਗੱਲ ਹੈ ਕਿ ਉਹਨਾਂ ਨੂੰ ਪੋਲੀਟੀਕਲ ਤਜਰਬਾ ਨਹੀਂ ਹੈ, ਸਿਆਸੀ ਤੌਰ ਦੇ ਉੱਤੇ ਨਹੀਂ ਹੈ, ਉਹ ਧਾਰਮਿਕ ਤੌਰ ਦੇ ਉੱਤੇ ਚੰਗਾ ਬੋਲਦੇ ਨੇ, ਸਟੇਜਾਂ ਤੇ ਬਾਕੀ ਹੈ, ਪਰ ਉਹਨਾਂ ਤੋਂ ਪ੍ਰੋਗਰਾਮ ਨਹੀਂ ਬਣਿਆ। ਤਾਂ ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਕਹਿੰਦੇ ਨੇ ਕਿ ਜੀ ਇਹ ਜਿਹੜਾ ਪ੍ਰੋਗਰਾਮ ਸੀ ਉਹ ਬਣਾ ਕੇ ਦੇ ਦਿੰਦੇ, ਜੇ ਤਾਂ ਮੈਂ ਉਹ ਪ੍ਰੋਗਰਾਮ ਦੇ ਆਧਾਰ ਤੇ ਅੱਗੇ ਕੋਈ ਅਨਾਉਂਸਮੈਂਟ ਨਾ ਕਰਦਾ, ਬਾਕੀ ਦੀਆਂ ਚੀਜ਼ਾਂ ਨਾ ਕਰਦਾ, ਫਿਰ ਤਾਂ ਸਵਾਲ ਸੀਗਾ ਕਿ ਮੈਂ ਨਹੀਂ ਚਲਾ ਪਾ ਰਿਹਾ ਤੇ ਚਲਾ ਕੌਣ ਨਹੀਂ ਪਾਇਆ, ਪ੍ਰੋਗਰਾਮ ਕਿਹਨੇ ਨਹੀਂ ਬਣਾਇਆ। ਔਰ ਦੂਜੀ ਗੱਲ, ਜਿਹੜਾ ਢਾਂਚਾ ਬਣਿਆ ਉਹਦੇ 'ਚ ਵੀ ਸ਼ਾਇਦ ਗਰੁੱਪਬਾਜੀ ਜਿਹੜੀ ਕਿਹਾ ਜਾਂਦਾ ਕਿ ਹਰ ਲੀਡਰ ਦਾ ਆਪਣਾ ਛੋਟਾ ਬੜਾ ਗਰੁੱਪ ਹੈ ਕੋਈ ਨਾ ਕੋਈ, ਉਹ ਆਪਣੇ ਨਾਲ ਨਾਲ ਆਪਣੇ ਗਰੁੱਪ ਦੀ ਐਡਜਸਟਮੈਂਟ ਵੀ ਚਾਹੁੰਦਾ ਹਰੇਕ ਜਗ੍ਹਾ ਤੇ, ਹੇਠਲੇ ਪੱਧਰ ਤੇ ਜ਼ਿਲ੍ਹਾ ਪ੍ਰਧਾਨ ਫਲਾਨਾ, ਵਰਕਿੰਗ ਕਮੇਟੀ ਇੱਥੇ ਕੌਣ ਕੌਣ ਆਵੇ।
ਇਹਦਾ ਮਤਲਬ ਜਿਸ ਨਸੀਹਤ ਦੇ ਨਾਲ ਇਹ AKALI DAL, ਜਿਸ ਅਪਰੋਚ ਦੇ ਨਾਲ, ਪਹੁੰਚ ਦੇ ਨਾਲ ਇਹ AKALI DAL ਦੀ ਬਣਤਰ ਬਣਨੀ ਸੀ, ਇਹਦੀ ਬਣਤਰ ਕਿਵੇਂ ਬਣਨੀ ਸੀ ਜਿਹੜੇ ਦੋ ਦਸੰਬਰ ਦੇ ਹੁਕਮਨਾਮਿਆਂ ਤੋਂ ਬਾਅਦ, ਉਹ ਇਹ ਸੀ ਕਿ ਜਨਤਕ ਤੌਰ ਤੇ ਮੈਂਬਰਸ਼ਿਪ ਕੱਟੀ ਜਾਊਗੀ, ਮੈਂਬਰਸ਼ਿਪ ਤੋਂ ਬਾਅਦ ਡੈਲੀਗੇਟਾਂ ਦੀ ਚੋਣ ਹੋਏਗੀ, ਡੈਲੀਗੇਟ ਜੇ ਉਹਨਾਂ ਚੋਂ ਹੀ ਆਟੋਮੈਟਿਕਲੀ ਬਣਨੇ ਨੇ ਜਿਨ੍ਹਾਂ ਨੇ ਮੈਂਬਰਸ਼ਿਪ ਕੱਟੀ ਹੈ, ਜਿਹੜੇ ਉਹਨਾਂ ਕੋਲ ਜਾ ਰਹੇ ਨੇ ਤਾਂ ਉਹੀ ਡੈਲੀਗੇਟ ਨੇ ਨਾ, ਜਿਹੜਾ ਇੰਨੀ ਕਾਪੀ ਕੱਟੂਗਾ ਉਹ ਇੱਕ ਡੈਲੀਗੇਟ, ਜਿਹੜਾ ਇੰਨਾ ਕੱਟੂਗਾ ਦੋ, ਤਿੰਨ, ਚਾਰ ਉਹਨਾਂ ਕੋਲ ਹੋਣੇ ਚਾਹੀਦੇ ਸੀ। ਔਰ ਉਹ ਡੈਲੀਗੇਟ ਜਿਹੜੇ ਚੋਣਾਂ ਕਰਨਗੇ ਹੇਠਾਂ ਤੋਂ ਲੈ ਕੇ ਉੱਪਰ ਤੱਕ, ਉਹ ਇੱਕ ਸਿਧਾਂਤਕ ਪਹਿਲੂ ਹੈ। ਭਾਵੇਂ ਇਹਨਾਂ ਚੋਂ ਹੀ ਬਹੁਤ ਸਾਰੇ ਵੱਡੇ ਲੀਡਰਾਂ ਨੇ ਆਪੋ ਆਪਣੇ ਜਿੱਥੇ ਜਿੱਥੇ ਉਹਨਾਂ ਦਾ ਪ੍ਰਭਾਵ ਸੀ ਕਟਵਾਏ। ਜੇ ਉਹ ਚੋਣਾਂ ਉਸ ਤਰੀਕੇ ਨਾਲ, ਸਿਧਾਂਤਕ ਤਰੀਕੇ ਦੇ ਨਾਲ ਹੋ ਕੇ ਅੱਗੇ ਨੂੰ ਆਉਂਦੀਆਂ, ਚਾਹੇ ਉਹ ਉੱਪਰ ਕਨਵੀਨਰ ਹੀ ਰੱਖਦੇ, ਜ਼ਿਲ੍ਹਾ ਪ੍ਰਧਾਨ ਨੋਮੀਨੇਟ ਕਰਨ ਦੀ ਪ੍ਰਥਾ ਤੋਂ ਬਚ ਜਾਂਦੇ, ਹੇਠੋਂ ਚੋਣ ਕਰਾ ਕੇ ਆ ਜਾਂਦੇ, ਡੈਲੀਗੇਟ ਇਜਲਾਸ ਬਾਅਦ ਦੇ ਵਿੱਚ ਹੋ ਜਾਂਦਾ, ਫਿਰ ਉਹਨਾਂ ਚੋਣਾਂ ਦੇ ਆਧਾਰ ਤੇ ਹੀ, ਉਹਨਾਂ ਡੈਲੀਗੇਟਾਂ ਦੇ ਆਧਾਰ ਦੇ ਉੱਤੇ ਹੀ ਆ ਕੇ ਗੱਲ ਬਣਦੀ ਤੇ ਕੋਈ ਚੁਣਿਆ ਜਾਂਦਾ ਜਿੰਨੇ ਜਿੰਨੇ ਮੈਂਬਰ ਸੀ। ਸਰਬਸੰਮਤੀ ਨਾ ਵੀ ਹੁੰਦੀ, VOTING ਵੀ ਹੋ ਜਾਂਦੀ। ਜੇ VOTING ਦੇ ਨਾਲ ਵੀ ਵਰਕਿੰਗ ਕਮੇਟੀ ਦਾ ਇੱਕ ਗਰੁੱਪ ਚੁਣਿਆ ਜਾਂਦਾ, ਜਿਵੇਂ ਉਹਦੇ ਚ ਕਿਹਾ ਸੀ ਕਿ ਵਰਕਿੰਗ ਕਮੇਟੀ ਦੇ ਇੰਨੇ ਮੈਂਬਰ ਜਿਹੜੇ ਨੇ ਉਹ ਚੋਣ ਹੋਏਗੀ ਤੇ ਇਜਲਾਸ ਦੇ ਵਿੱਚ, ਤੇ ਬਾਕੀ ਦੇ ਜਿਹੜੇ ਕੁਝ ਇੱਕ ਹਿੱਸਾ ਜਿਹੜੇ ਮੈਂਬਰ ਨੇ ਉਹ ਪ੍ਰਧਾਨ ਨਾਮਜ਼ਦ ਕਰ ਸਕੇਗਾ। ਪਰ ਇੱਥੇ ਸਭ ਕੁਝ ਨੋਮੀਨੇਟਡ ਹੋ ਗਿਆ। ਜਦੋਂ ਸਭ ਕੁਝ ਨੋਮੀਨੇਟਡ ਹੋ ਗਿਆ, ਫਿਰ ਉਹ AKALI DAL ਦੂਜੇ AKALI DAL ਨੂੰ ਜਿਹਨੂੰ ਇਹ ਪੁਨਰ ਸਰਜੀਤ ਕਰਨਾ ਚਾਹੁੰਦੇ ਸੀ ਸਿਧਾਂਤਕ ਆਧਾਰ ਦੇ ਉੱਤੇ, ਜਿਹਦੇ 'ਚ ਝੁੰਦਾ ਕਮੇਟੀ ਦੀਆਂ ਸਿਫਾਰਸ਼ਾਂ ਵੀ ਨੇ ਬਹੁਤ ਸਾਰੀਆਂ, ਜਿਹਦੇ 'ਚ ਪ੍ਰੋਗਰਾਮ ਵੀ ਨੇ, ਕਈ ਏਜੰਡੇ 'ਚ ਫਰਕ ਪਾਉਣੇ ਸੀ, ਉਹ ਸਾਰੇ ਫਰਕ ਫਿਰ ਨਹੀਂ ਉਸ ਲੈਵਲ ਦੇ ਉੱਤੇ ਰਹੇ ਤੇ ਇਹ ਉਸੇ ਹੀ ਗਰੁੱਪਬਾਜੀ ਦੇ ਵਿੱਚ ਫਸ ਕੇ AKALI DAL ਜਿਹੜਾ ਰਹਿੰਦਾ ਨਜ਼ਰ ਆ ਰਿਹਾ। ਉਹ 'ਚ ਫਰੈਸ਼ ਬਲੱਡ, ਫਰੈਸ਼ ਲੋਕ ਜਿਹੜੇ ਇਸ ਲਈ ਆਏ ਸੀ, ਬਹੁਤ ਦੇਰ ਦੇ ਕੋਈ ਬੈਠੇ ਹੋਏ ਸੀ ਕਿ ਹੁਣ ਕੁਝ ਨਵਾਂ ਹੋਣ ਵਾਲਾ ਹੈ, ਇਹ ਰੀਅਲ ਡੈਮੋਕ੍ਰੈਟਿਕ ਆਰਗੇਨਾਈਜੇਸ਼ਨ ਸ਼ਾਇਦ ਬਣੂਗੀ ਜਿੱਥੇ ਹਰ ਇੱਕ ਨੂੰ ਯੋਗਤਾ ਦੇ ਅਨੁਸਾਰ ਆਪਣੀ ਆਪਣੇ ਆਪ ਹੀ ਸਪੇਸ ਮਿਲ ਜੂਗੀ, ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਗ੍ਹਾ ਮਿਲ ਜੂਗੀ। ਉਹ ਜਦੋਂ ਨਹੀਂ ਹੁੰਦੀ ਦਿਖਾਈ ਦਿੰਦੀ ਤੇ ਪਿਕ ਐਂਡ ਚੂਜ਼ ਹੁੰਦਾ। ਸ਼ਾਇਦ ਇਹ ਗਰੁੱਪਾਂ ਦਾ ਹੀ ਮਾਮਲਾ, ਫਿਰ ਖਿੱਚੋਤਾਣ ਇੱਥੋਂ ਨਜ਼ਰ ਆਉਂਦੀ ਹੈ ਕਿ ਪਹਿਲਾਂ ਇੱਕ ਅਨਾਉਂਸਮੈਂਟ ਹੁੰਦੀ ਆ ਅਹੁਦੇਦਾਰਾਂ ਦੀ, ਫਿਰ ਉਹ ਬਦਲੇ ਜਾਂਦੇ ਨੇ ਕੁਝ ਅਹੁਦੇ, ਫਿਰ ਕੁਝ ਨਵੇਂ ਪਾ ਦਿੱਤੇ ਜਾਂਦੇ ਨੇ, ਫਿਰ ਇਸੇ ਤਰ੍ਹਾਂ ਪੀਏਸੀ ਬਣ ਜਾਂਦੀ ਹੈ। ਪੀਏਸੀ 'ਚ ਇੱਕ ਫੈਸਲਾ ਹੁੰਦਾ ਕਿ ਐਮਐਲਏ ਐਮਪੀ ਜਿਹੜੇ ਨੇ ਉਹਨਾਂ ਚੋਂ ਬਣਾਓ ਜੀ, ਉਦੋਂ ਬਾਅਦ ਬਾਕੀ ਦੇ ਫਿਰ ਬਾਰਾਂ ਤੇਰਾਂ ਬਣਾਉਣੇ ਪੈਂਦੇ ਨੇ। ਫਿਰ ਵਾਰ-ਵਾਰ ਇਹ ਫੈਸਲਾ ਹੁੰਦਾ ਵੀ ਇੱਕ ਵਾਰ ਜੀ ਇਹ ਸਾਰਾ ਕੁਝ ਇੱਕ ਤਰੀਕਾ ਇੱਕ ਤੋਂ ਗਲਤ ਹੋ ਗਿਆ, ਇਹਨੂੰ ਆਪਾਂ ਠੀਕ ਤਰੀਕੇ ਨਾਲ ਕੀਤਾ ਜਾਏ। ਔਰ ਦੂਜੇ ਪਾਸੇ ਇੱਕ ਇਹ ਕਸਮਕਸ ਲਗਾਤਾਰ ਜਾਰੀ ਹੈ ਅਪਰੋਚ ਦੇ ਤੌਰ ਤੇ। ਇੱਕ ਸੈਕਸ਼ਨ ਜਿਹੜਾ ਕਹਿੰਦਾ ਕਿ ਜੀ ਪੰਥਕ ਕੌਂਸਲ ਦੇ ਰਾਹੀਂ ਸਾਰਾ ਕੁਝ ਹੋਵੇ, ਪੰਥਕ ਕੌਂਸਲ ਜ਼ਿਆਦਾ ਮਜ਼ਬੂਤ ਹੋਣੀ ਚਾਹੀਦੀ ਹੈ, ਬਾਕੀ ਦੇ ਲੋਕ ਉਹਨੂੰ ਜਵਾਬਦੇਹ ਹੋਣੇ ਚਾਹੀਦੇ ਨੇ, ਉਹਦੇ ਰਾਹੀਂ ਹੀ ਪੰਥਕ ਕੌਂਸਲ ਦੇ ਜਿਹੜੀ ਇੱਕ ਅਪਰੋਚ ਦਾ ਲੈਵਲ, ਪੋਲੀਟੀਕਲ ਅਪਰੋਚ। ਇੱਕ ਅਪਰੋਚ ਜਿਹੜੀ ਵਾਰਸ ਪੰਜਾਬ ਦੇ ਜਥੇਬੰਦੀ ਦੀ ਹੈ, ਜਿਹੜੀ ਥੋੜੀ ਜਿਹੀ ਗਰਮ ਸੁਰ ਦੇ ਨੇੜੇ ਦਿਖਾਈ ਦਿੰਦੀ ਹੈ। ਪਰਸੈਪਸ਼ਨ ਇਹ ਹੈ, ਬਾਕੀ ਭਾਵੇਂ ਟੋਟਲੀ ਉਹ ਉਸ ਲੈਵਲ ਤੇ ਹੋਣ, ਹਜੇ ਉਹਨਾਂ ਦਾ ਜਿੰਨਾ ਚਿਰ ਕਲੈਰਿਟੀ ਨਾਲ ਇੱਕ ਪੋਲੀਟੀਕਲ ਪ੍ਰੋਗਰਾਮ ਸਾਹਮਣੇ ਨਹੀਂ ਆਉਂਦਾ ਕਿ ਵਾਕਈ ਉਹ ਕਿਸ ਹੱਦ ਤੱਕ ਦੀ ਫੈਡਰਲਿਜ਼ਮ ਚਾਹੁੰਦੇ ਨੇ, ਕਿਸ ਹੱਦ ਤੱਕ ਦਾ ਉਹਨਾਂ ਦਾ ਇੱਕ ਅਪਰੋਚ ਹੈ, ਕੰਮ ਕਰਨ ਦਾ ਤਰੀਕਾਕਾਰ ਹੋਏਗਾ, ਕਿਉਂਕਿ ਉੱਥੇ ਵੀ ਅਜੇ ਤਾਂ ਅੰਮ੍ਰਿਤਪਾਲ ਸਿੰਘ ਉਹਨਾਂ ਦਾ ਅਨਾਉਂਸਮੈਂਟ ਦੇ ਵਿੱਚ ਪ੍ਰਧਾਨ ਨੇ, ਉਹਨਾਂ ਦੀ ਗੈਰ ਹਾਜ਼ਰੀ 'ਚ ਉਹਨਾਂ ਦੇ ਫਾਦਰ ਸਾਹਿਬ ਨੇ, ਉਹਨਾਂ ਦੇ ਬਾਕੀ ਦੇ ਚੀਜ਼ਾਂ ਨੇ, ਉੱਥੇ ਵੀ ਕੋਈ ਚੋਣ ਹੋ ਕੇ ਕੋਈ ਚੀਜ਼ਾਂ ਨਹੀਂ ਅਜੇ ਬਣੀਆਂ, ਹਜੇ ਤਰੀਕਾ ਉਸੇ ਤਰੀਕੇ ਮਾਮਲੇ ਦਾ ਉਹਦੇ ਨਾਲ ਵੀ ਐਡਜਸਟਮੈਂਟ ਪਹਿਲਾਂ ਤੋਂ ਹੀ ਕਰਕੇ ਚੱਲਣ ਦੀ ਇੱਕ ਗੱਲ ਹੈ। ਕੁਝ ਲੀਡਰਸ਼ਿਪ ਕਹਿੰਦੀ ਹੈ ਨਹੀਂ, ਹਜੇ ਸਾਡਾ ਆਪਣਾ ਵਜੂਦ ਉਦੋਂ ਵੱਡਾ ਹੈ, ਸਾਡੇ ਕੋਲ ਪੋਲੀਟੀਕਲ ਤਾਕਤ ਉਦੋਂ ਵੱਡੀ ਹੈ, ਪਰ ਬੈਕਗ੍ਰਾਉਂਡ ਦੇ ਵਿੱਚ ਵੱਡੇ ਲੀਡਰਾਂ ਦੇ ਨਾਮ, ਨਾਵਾਂ ਵਾਲੇ ਲੀਡਰ ਸਾਡੇ ਕੋਲ ਵੱਡੇ ਨੇ, ਅਜੇ ਉਹ ਦੇਖ ਲਈਏ ਕਿਸ ਤਰੀਕੇ ਦੇ ਨਾਲ ਕੋਈ ਗੱਲ ਬਣਦੀ ਹੈ। ਇਸ ਲਈ ਇਹ ਚੀਜ਼ਾਂ ਦਾ ਜਿਹੜਾ ਇੱਕ ਕੋਈ ਸੈਟਲਮੈਂਟ ਹੋ ਜੇ, ਕੋਈ ਸੰਤੁਲਨ ਬਣ ਜੇ, ਕਿਸੇ ਤਰੀਕੇ ਦੇ ਨਾਲ ਕੋਈ ਗੱਲ ਹੋ ਜੇ, ਇਹ ਬਣ ਨਹੀਂ ਪਾ ਰਹੀ ਫਿਲਹਾਲ, ਜਿਹਦੇ ਕਰਕੇ ਸੀਨੀਅਰ ਲੀਡਰਸ਼ਿਪ ਤੱਕ ਵੀ ਇੱਕ ਲੈਵਲ ਦੇ ਉੱਤੇ ਉਹ ਉਹ ਉਤਸ਼ਾਹ ਨਹੀਂ ਜਿਹੜਾ ਪਹਿਲਾਂ ਸੀ, ਤੇ ਗਰਾਊਂਡ ਦੇ ਵਿੱਚ ਵੀ ਉੱਤੇ ਵੀ ਉਹ ਉਤਸ਼ਾਹ ਨਹੀਂ ਜਿਹੜਾ ਪਹਿਲਾਂ ਸੀ। ਇਸੇ ਕਰਕੇ ਪੋਲੀਟੀਕਲ ਏਜੰਡਾ ਜਿਹੜਾ ਅਜੇ ਸਾਹਮਣੇ ਹੀ ਨਹੀਂ ਆਇਆ, ਤੇ ਉਹ ਏਜੰਡੇ ਨੂੰ ਲੈ ਕੇ ਅਜੇ ਲੋਕਾਂ ਤੱਕ ਜਾਣ ਦੀ ਗੱਲ ਤਾਂ ਉਦੋਂ ਬਾਅਦ ਆਏਗੀ। ਪਹਿਲਾਂ ਅਜੇ ਸਹਿਮਤੀ ਕਿਵੇਂ ਚੱਲਣਾ, ਕਿਹੜੇ ਗਰੁੱਪ ਨੇ ਚੱਲਣਾ, ਕਿਸ ਰੂਪ ਦੇ ਵਿੱਚ ਚੱਲਣਾ, ਅਜੇ ਉੱਥੇ ਹੀ ਗੱਡੀ ਫਸ ਗਈ ਹੈ। ਇਹ ਕਾਫੀ ਜ਼ਿਆਦਾ ਆਪਣੇ ਆਪ ਦੇ ਵਿੱਚ ਇੱਕ ਪ੍ਰੋਬਲਮੈਟਿਕ ਹੈ। ਇੱਕ ਹੋਰ ਗੱਲ ਵੀ ਜਿਹੜੀ ਇਸ ਪਾਸੇ ਵੱਲ ਆ ਰਹੀ ਹੈ ਕਿ ਬਾਕੀ ਦੇ ਲੀਡਰਸ਼ਿਪ ਨੂੰ ਜਿਹੜੀ ਵੱਖ-ਵੱਖ ਥਾਵਾਂ ਤੋਂ ਲੱਗੇ ਹੋਏ ਲੋਕ ਨੇ, ਬੀਜੇਪੀ ਔਰ AKALI DAL ਬਾਦਲ, ਇਹਨਾਂ ਨੂੰ ਕਿ ਇੱਧਰ ਆ ਜਾਓ, ਉੱਧਰ ਆ ਜਾਓ, ਕਿੱਧਰ ਚਲੇ ਜਾਓ, ਕਿੱਧਰ ਨਾ ਚਲੇ ਜਾਓ। ਇੱਕ ਫਰੰਟ ਹੁਣ ਉੱਧਰਲਾ ਵੀ ਖੁੱਲਿਆ ਹੋਇਆ ਵਾਰਸ ਪੰਜਾਬ ਦਾ ਵੀ। ਕੀ ਇਹ ਪਾਰਟੀ ਆਪਣਾ ਆਧਾਰ ਬਣਾ ਕੇ ਸੋਲਿਡ ਰਹਿ ਕੇ ਕਿਸੇ ਨਾਲ ਸਮਝੌਤੇ ਤੱਕ ਦਾ ਪਹੁੰਚ ਕਰਨ ਦੀ ਪੋਜੀਸ਼ਨ 'ਚ ਹੋਏਗੀ, ਜਾਂ ਫਿਰ ਇਹ ਲੀਡਰਸ਼ਿਪ ਵੱਖ-ਵੱਖ ਜਿੱਥੇ-ਜਿੱਥੇ ਜਿਹਨੂੰ ਠੀਕ ਲੱਗੇਗਾ ਉੱਥੇ-ਉੱਥੇ ਤੱਕ ਚੱਲਣ ਦੀ ਦਾ ਰਾਹ ਆਪੋ ਆਪਣਾ ਤਲਾਸ਼ ਲੈਣਗੇ ਲੀਡਰਸ਼ਿਪ ਜਿਹੜੀ ਕਿਸੇ ਲੈਵਲ ਤੇ? ਇਹ ਦੇਖਣ ਦਾ ਸਵਾਲ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਪਾਸੇ ਵੱਲ ਗੱਲ ਹੋਏਗੀ। ਪੰਜਾਬ ਦਾ ਚੀਫ ਮਿਨਿਸਟਰ ਮਜੀਠੇ ਗਏ ਸੀਗੇ, ਉਹ ਫਿਰ ਉਹ ਅੰਜਾਮ ਓਡਾ ਤਾਂ ਲਾਉਂਦੇ ਹੀ ਨੇ ਕਿ ਹਰਜਿੰਦਰ ਸਿੰਘ ਧਾਮੀ ਜਿਹੜੇ ਨੇ ਉਹ SUKHBIR SINGH BADAL ਦੀ ਦੌਰਿਆਂ ਦੀ ਮੈਨੇਜਮੈਂਟ ਜ਼ਿਆਦਾ ਕਰਦੇ ਨੇ ਔਰ ਸ਼੍ਰੋਮਣੀ ਕਮੇਟੀ ਦੀ ਮੈਨੇਜਮੈਂਟ ਘੱਟ ਕਰਦੇ ਨੇ, ਔਰ ਨਾਲ ਹੀ ਇਹੋ ਜਿਹੀਆਂ ਗੱਲਾਂ ਲਗਾਤਾਰ ਕਹਿੰਦੇ ਨੇ। ਤੇ ਮਜੀਠੇ ਹਲਕੇ 'ਚ ਜਿਹੜੇ AKALI DAL ਚੋਂ ਆਏ ਇੱਕ ਸੱਜਣ ਨੇ ਤਨਵੀਰ ਸਿੰਘ, ਉਹਨਾਂ ਨੂੰ ਉਹ ਹਲਕਾ ਇੰਚਾਰਜ ਤਾਂ ਲਾਇਆ ਹੀ ਹੈ, ਤੇ ਅੱਗੇ ਲਈ ਵੀ ਜਿਵੇਂ ਕੈਂਡੀਡੇਟ ਟਾਈਪ ਹੀ ਅਨਾਉਂਸ ਕਰ ਦਿੱਤਾ ਹੁੰਦਾ, ਉਸ ਪੱਧਰ ਦੇ ਉੱਤੇ ਵੀ ਗੱਲ ਕਰਦੇ ਨੇ, ਪਰ ਉਹਨਾਂ ਕੋਲ ਵਿਹਲ ਨਹੀਂ ਹੈ ਸਧਾਰਨ ਲੋਕਾਂ ਦੀ ਗੱਲ ਸੁਣਨ ਦਾ।
ਇੱਥੇ ਆਏ ਸੀ, ਕਿਸਾਨਾਂ ਨੂੰ ਸੱਦਾ ਦਿੱਤਾ ਗਿਆ ਸੀ, ਇੱਥੇ ਕੋਈ ਨਹੀਂ ਮਿਲਿਆ, ਨਾ ਕਿਸੇ ਨੂੰ ਸੁਨੇਹਾ ਸੀ ਕਿ ਕੋਈ ਮੀਟਿੰਗ ਹੋ ਰਹੀ। ਕਿਸਾਨਾਂ ਨੇ ਕਿਹਾ ਕਿ ਅਸੀਂ ਸਵਾਲ ਕਰਾਂਗੇ ਚੀਫ ਮਿਨਿਸਟਰ ਨੂੰ ਜਦੋਂ ਮਜੀਠੇ ਆਉਣਗੇ, ਤਾਂ ਸਵਾਲ ਕਰਨ ਦਾ ਮੌਕਾ ਨਹੀਂ ਦਿੱਤਾ, ਫੜੋ ਫੜਾਈ ਸ਼ੁਰੂ ਹੋ ਗਈ। ਤੇ ਉਹ ਫੜੋ ਫੜਾਈ ਦੇ ਬਾਅਦ ਇਹਦੇ ਬਾਵਜੂਦ ਜਿਹੜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਹੈ ਜਾਂ ਕੇ ਐਮ ਐਮ ਹੈ, ਉਹਨੇ ਇੱਕ ਪ੍ਰੋਟੈਸਟ ਕੀਤਾ ਲਾਂਚ, ਕੁਝ ਲੀਡਰਾਂ ਨੇ ਰਿਪੋਰਟ ਹੋ ਕੇ ਬਾਕੀ ਲੋਕ ਆਏ ਤੇ ਵੱਡੇ ਪੱਧਰ ਤੇ ਉੱਥੇ ਐਸ ਐਸ ਪੀ ਰੂਰਲ ਵੀ ਗਏ, ਹੋਰ ਕਈ ਡੀ ਐਸ ਪੀ, ਕੋਈ ਹੋਰ ਲੋਕ ਗਏ ਕਿ ਤੁਹਾਡੀ ਗੱਲ ਕਰਾ ਦਿੰਦੇ ਆ ਜਾਂ ਕੁਝ ਹੋਰ ਹੈ। ਗੱਲ ਨਹੀਂ ਹੁੰਦੀ, ਨਾ ਹੀ ਕੋਈ ਇਸ ਲੈਵਲ ਦੇ ਉੱਤੇ ਅਜੇ ਹੈ। ਜੇ ਗੱਲ ਦਾ ਕੋਈ ਟਾਈਮ ਰੱਖਿਆ ਜਾਂਦਾ ਤਾਂ ਉਸ ਟਾਈਮ ਤੇ ਮੀਟਿੰਗ ਨਹੀਂ ਹੁੰਦੀ। ਤਾਂ ਜਿਹੜੀ ਸਰਕਾਰ ਇਹ ਕਹਿੰਦੀ ਹੈ ਕਿ ਅਸੀਂ ਤਿੰਨ ਕਰੋੜ ਪੰਜਾਬੀਆਂ ਨੂੰ ਜਵਾਬਦੇਹ ਹਾਂ, ਤਾਂ ਉਹ ਪੰਜਾਬ ਦੇ ਵਿੱਚ ਇਹ ਕਿਸਾਨ ਵੀ ਆਉਂਦੇ ਨੇ ਕਿ ਨਹੀਂ ਆਉਂਦੇ? ਉਸ ਪੰਜਾਬ ਦੇ ਵਿੱਚੋਂ ਸਾਰੇ ਲੋਕ ਆਉਂਦੇ ਨੇ ਕਿ ਨਹੀਂ ਆਉਂਦੇ, ਜਿਹੜੇ ਲੋਕ ਮਜ਼ਦੂਰ ਨੇ, ਜਿਨ੍ਹਾਂ ਨਾਲ ਕਦੇ ਬਾਰ-ਬਾਰ ਮੀਟਿੰਗਾਂ ਬੁਲਾ ਕੇ ਮਤਲਬ ਕੈਂਸਲ ਕੀਤੀਆਂ ਗਈਆਂ ਕਿਸੇ ਨਾ ਕਿਸੇ ਰੂਪ ਦੇ ਵਿੱਚ। ਇਹ ਸਾਰੀਆਂ ਚੀਜ਼ਾਂ ਨੇ। ਖੈਰ, ਆਉਣ ਵਾਲੇ ਸਮੇਂ 'ਚ ਕੀ ਹੁੰਦਾ, ਇਹ ਰੀਅਲ ਸਮੱਸਿਆਵਾਂ ਨੇ ਜਿਹੜੀਆਂ ਲੋਕਾਂ ਦੀਆਂ, ਉਹ ਮਨਰੇਗਾ ਦੀ ਹੋਵੇ, ਮਨਰੇਗਾ ਕਾਨੂੰਨ ਬਦਲ ਦਿੱਤਾ ਗਿਆ ਹੈ, ਲੇਬਰ ਕੋਡਾਂ ਦੀ ਹੋਵੇ, ਬੀਜ ਬਿੱਲ ਦੀ ਹੋਵੇ, ਬਿਜਲੀ ਕਾਨੂੰਨ ਦੀ ਹੋਵੇ, ਲੋਕਾਂ ਦੇ ਰੁਜ਼ਗਾਰ ਦੀ ਹੋਵੇ, ਉਹਨਾਂ ਲਈ ਤਾਂ ਸਮਾਂ ਨਹੀਂ ਹੈ ਸਰਕਾਰ ਕੋਲ ਉਸ ਰੂਪ ਦੇ ਵਿੱਚ। ਸਮਾਂ ਹੈ ਤਾਂ ਇੱਧਰ ਜਿਹੜਾ ਇਹ ਕੁੜਤਰੀ ਕੰਮ ਕਰਕੇ ਜਿੱਥੇ ਜਜ਼ਬਾਤ ਭੜਕ ਜਾਣ, ਚਾਹੇ ਜੋ ਮਰਜ਼ੀ ਹੋ ਜੇ, ਉੱਧਰ ਜਿਹੜੀਆਂ ਕੋਸ਼ਿਸ਼ਾਂ ਨੇ ਉਹ ਬਹੁਤ ਖਤਰਨਾਕ ਨੇ। ਹਰ ਪੋਲੀਟੀਕਲ ਲੀਡਰ ਨੂੰ ਤੇ ਸਰਕਾਰ ਨੂੰ ਖਾਸ ਤੌਰ ਦੇ ਉੱਤੇ ਉਹ ਜਜ਼ਬਾਤ ਭੜਕਾਉਣ ਤੋਂ ਗੁਰੇਜ਼ ਕਰਨਾ ਚਾਹੀਦਾ ਤੇ ਇਹਨਾਂ ਮਾਮਲਿਆਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਸੋਲੂਸ਼ਨ ਵੱਲ ਲਿਜਾਣਾ ਚਾਹੀਦਾ, ਔਰ ਜੇ ਚਾਹੂਗਾ ਤਾਂ ਉਹੀ ਪੰਜਾਬ ਦੇ ਭਲੇ ਦੇ ਵਿੱਚ ਹੈ। ਫਿਲਹਾਲ ਇਹ ਨਹੀਂ। ਤੁਸੀਂ ਦੇਖਦੇ ਰਹੋ ਪੁਲਾਂਘ। ਬਹੁਤ ਬਹੁਤ ਧੰਨਵਾਦ।